ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਪ੍ਰੋਗਰਾਮ ਲੈ ਕੇ ਮੁੱਦੇ ਦੇ ਨੇੜੇ। ਹਰ ਵਾਰ ਦੀ ਤਰ੍ਹਾਂ ਨਵੇਂ ਚਿਹਰਿਆਂ ਦੇ ਰੂਬਰੂ ਕਰਵਾ ਰਹੇ ਹਾਂ ਤੁਹਾਨੂੰ। ਕੁਝ ਅਜਿਹੇ ਮੁੱਦਿਆਂ ਦੀ ਗੱਲ ਕਰਾਂਗੇ, ਜਿੱਦਾਂ ਕਿ ਸਾਡੇ ਪ੍ਰੋਗਰਾਮ ਦੇ ਨਾਮ ਤੋਂ ਬੜਾ ਕਲੀਅਰ ਆ, ਅਜਿਹੇ ਮੁੱਦੇ ਦੇ ਨੇੜੇ ਲੈ ਕੇ ਜਾਵਾਂਗੇ ਜਿਹੜਾ ਕਿ Immigration ਇੰਡਸਟਰੀ 'ਚ ਦਿਨ ਬਾ ਦਿਨ ਜਿਹੜੇ ਫਰਾਡ ਹੋ ਰਹੇ ਆ, ਜਿਹੜੇ ਮਖੌਟਾ ਪਹਿਨ ਕੇ ਬੈਠੇ ਅਨਅਧਿਕਾਰਤ ਸਮਾਜਿਕ ਅਨਸਰ ਹੈਗੇ ਆ, ਉਹਨਾਂ ਦੇ ਮਖੌਟੇ ਉਧੇੜਾਂਗੇ, ਉਹਨਾਂ ਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਨੰਗਾ ਕਰਾਂਗੇ। ਹਰ ਵਾਰ ਕਿਸੇ ਨਵੇਂ ਇਸ਼ੂ ਦੇ ਨਾਲ ਤੁਹਾਡੇ ਰੂਬਰੂ ਲੈ ਕੇ ਹੁੰਨੇ ਆ ਕੋਈ ਨਵੇਂ ਚਿਹਰੇ। ਅੱਜ ਮੇਰੇ ਨਾਲ ਸਾਡੇ ਮੰਚ ਦੇ ਵਿੱਚ ਮੌਜੂਦ ਨੇ ਮਿਸਟਰ ਸੁਖਚੈਨ ਸਿੰਘ ਰਾਹੀ, ਜੋ ਪਿਛਲੇ ਇੱਕ ਦਹਾਕੇ ਤੋਂ ਇਸ ਇੰਡਸਟਰੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਲੋਕਾਂ ਨੂੰ ਬਾਹਰ ਭੇਜ ਰਹੇ ਨੇ। ਦੂਸਰੇ ਪਾਸੇ ਸਾਡੇ ਨਾਲ ਮੰਚ ਦੇ ਵਿੱਚ ਬੈਠੇ ਨੇ ਮਿਸਟਰ ਸੁਰਪ੍ਰੀਤ ਸਿੰਘ, ਜੋ ਮੋਹਾਲੀ ਤੋਂ ਬਿਲੋਂਗ ਕਰਦੇ ਨੇ ਔਰ ਇਹਨਾਂ ਦੇ ਨਾਲ ਪਿਛਲੇ ਸਾਲ ਹੀ ਇੱਕ ਹਾਦਸਾ ਵਾਪਰ ਕੇ ਹਟਿਆ ਇਹਨਾਂ ਦੇ ਪਰਿਵਾਰ ਦੇ ਨਾਲ। ਇਹਨਾਂ ਨੇ ਕਿਸੇ ਏਜੰਟ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੇ ਬੱਚੇ ਨੂੰ ਸਿੰਗਾਪੁਰ ਪੜ੍ਹਨ ਦੇ ਲਈ ਭੇਜਿਆ ਸੀ, ਆਪਣੇ ਛੋਟੇ ਬ੍ਰਦਰ ਨੂੰ, ਬਟ ਉਹ ਸਾਰੀ ਫੀਸ ਵਗੈਰਾ ਜਿਹੜੀ ਇਹਨਾਂ ਦੀ ਹੈਗੀ ਆ ਉਹ ਕਾਲਜਾਂ ਦੇ ਵਿੱਚ ਫਸ ਗਈ, ਬਟ ਬੱਚਾ ਕੋਈ ਮਾਈਗ੍ਰੇਟ ਨਹੀਂ ਕੀਤਾ। ਕੀ ਵਾਅਦੇ ਸੀ ਇਹਨਾਂ ਦੇ ਨਾਲ ਉਸ ਏਜੰਟ ਦੇ ਜਾਂ ਕੀ ਇਹਨਾਂ ਦੇ ਨਾਲ ਬੀਤੀ, ਇਹ ਆਪਣੇ ਮੂੰਹੋਂ ਦੱਸਣਗੇ ਔਰ ਰਾਹੀ ਸਾਹਿਬ ਦੱਸਣਗੇ ਕਿ ਇੰਡਸਟਰੀ ਦੇ ਵਿੱਚ ਵਾਕਿਆ ਹੀ ਇਦਾਂ ਦਾ ਕੁਝ ਹੁੰਦਾ ਜਾਂ ਨਹੀਂ ਹੁੰਦਾ। ਰਾਹੀ ਸਾਹਿਬ, ਮੈਂ ਪਹਿਲਾਂ ਹੀ ਸਵਾਲ ਕਰਦਾ, ਮੈਨੂੰ ਨਾ ਬਾਬਾ ਬੁੱਲ੍ਹੇ ਸ਼ਾਹ ਦੀਆਂ ਦੋ ਲਾਈਨਾਂ ਯਾਦ ਆ ਗਈਆਂ। ਕਹਿੰਦਾ, ਸੱਚ ਆਖਾਂ ਤਾਂ ਭਾਂਬੜ ਮੱਚਦਾ ਏ, ਝੂਠ ਕਹਾਂ ਤੇ ਕੁਝ ਬਚਦਾ ਏ। ਜਿਹੜੀਆਂ ਇਹ ਓ ਜੇ ਟੀ ਦੀਆਂ ਗੱਲਾਂ ਨੇ ਜਾਂ ਜਿਹੜੀਆਂ ਟਰਾਂਸਫਰ ਦੀਆਂ ਗੱਲਾਂ ਨੇ, ਜਿਹੜਾ ਲੋਕਾਂ ਤੋਂ ਪੈਸਾ ਵਸੂਲਿਆ ਜਾਂਦਾ ਕਿ ਤੁਹਾਡੇ ਬੱਚੇ ਨੂੰ ਦੋ ਮਹੀਨੇ ਇੱਥੇ ਪੜ੍ਹ ਲਓ, ਚਾਰ ਮਹੀਨੇ ਅੱਗੇ ਭੇਜ ਦਿਆਂਗੇ, ਇਹਦੇ 'ਚ ਕਿੰਨੀ ਕੁ ਰਿਐਲਿਟੀ ਆ? ਤੁਹਾਡਾ ਤਜਰਬਾ ਇਹਦੇ ਬਾਰੇ ਕੀ ਕਹਿੰਦਾ?
ਅ, ਸਭ ਤੋਂ ਪਹਿਲਾਂ ਪ੍ਰੋਗਰਾਮ ਮੁੱਦੇ ਦੇ ਨੇੜੇ ਵੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ, ਸੁਖਚੈਨ ਰਾਹੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨਵਾਦ ਤੁਹਾਡੇ ਸਾਰਿਆਂ ਦਾ ਐਂਡ ਤੁਹਾਡਾ ਵੀ, ਤੁਸੀਂ ਮੌਕਾ ਦਿੱਤਾ ਮੈਨੂੰ ਇਸ ਮੰਚ ਤੇ ਬੈਠ ਕੇ ਆਪਣੇ ਵਿਚਾਰ ਪੇਸ਼ ਕਰਨ ਦਾ। ਤੁਹਾਡੀ ਇਸ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਦੋ ਮਿੰਟ ਥੋੜ੍ਹੀ ਜਿਹੀ ਪਿੱਛੇ ਝਾਤ ਮਾਰਨੀ ਚਾਹੂੰਗਾ ਕਿ ਬੇਸਿਕਲੀ ਇਹ ਇੰਡਸਟਰੀ ਸ਼ੁਰੂ ਕਿੱਥੋਂ ਹੋਈ ਸੀ ਤੇ ਪਹੁੰਚ ਕਿੱਥੇ ਗਈ ਹੈ। ਇਹ ਇੰਡਸਟਰੀ ਹੈ Immigration ਇੰਡਸਟਰੀ ਜਾਂ ਆਪਾਂ ਕਹੀਏ ਓਵਰਸੀਜ਼ ਐਜੂਕੇਸ਼ਨ ਇੰਡਸਟਰੀ, ਜਿਹਨੂੰ ਮੈਂ ਬਿਲੋਂਗ ਕਰਦਾ। ਲਗਭਗ ਸਾਢੇ ਕੁ ਤੇਰਾਂ ਸਾਲ ਦਾ ਸਮਾਂ ਤਾਂ ਮੈਨੂੰ ਇਸ ਇੰਡਸਟਰੀ 'ਚ ਹੋ ਗਿਆ। ਜਦੋਂ ਅਸੀਂ ਇਸ ਬਿਜ਼ਨਸ 'ਚ ਆਏ ਸੀ, ਸ਼ੁਰੂ ਕੀਤਾ ਸੀ ਯੂਕੇ ਤੋਂ ਪੜ੍ਹ ਕੇ, ਲੰਡਨ ਤੋਂ ਜਦੋਂ ਆਪਾਂ ਐਮ ਬੀ ਏ ਕਰਕੇ ਵਾਪਸ ਆਏ, ਤਾਂ ਮਨ 'ਚ ਇਹ ਖਿਆਲ ਸੀਗਾ ਕਿ ਚੰਗਾ ਕੰਮ ਕਰਨਾ, ਕਿਉਂਕਿ ਮੇਰਾ ਆਪਦਾ ਵੀਜ਼ਾ ਰਿਫਿਊਜ਼ ਹੋਇਆ ਸੀ ਦੋ ਹਜ਼ਾਰ ਤਿੰਨ ਦੇ ਵਿੱਚ ਤੇ ਮੇਰੇ ਦਿਲ ਤੇ ਜੋ ਬੀਤੀ ਸੀ ਉਹ ਗੱਲ ਮੈਂ ਅੱਜ ਕਿਸੇ ਰਿਫਿਊਜ਼ਲ ਵਾਲੇ ਬੱਚੇ ਦੇ ਦਿਮਾਗ 'ਚ ਸਮਝ ਸਕਦਾ। ਸੋ ਵਾਪਸ ਆ ਕੇ ਮੁੱਦਾ ਸੀਗਾ ਕਿ ਮੈਂ ਬੇਸਿਕਲੀ ਜਿਹੜੇ ਲੋਕ ਮਿਸਗਾਈਡ ਹੋ ਰਹੇ ਨੇ ਉਹਨਾਂ ਨੂੰ ਚੰਗੇ ਰਾਹ ਪਾਵਾਂ। ਮੇਰਾ ਤਖੱਲਸ ਵੀ ਰਾਹੀ ਹੈ, ਤਾਂ ਲੋਕਾਂ ਨੂੰ ਰਾਹੇ ਪਾਵਾਂ। ਬਟ ਦੋ ਹਜ਼ਾਰ ਛੇ ਤੋਂ ਬਾਅਦ ਜਦੋਂ ਯੂਕੇ ਸ਼ੁਰੂ ਹੋਇਆ ਦੋ ਹਜ਼ਾਰ ਨੌ ਦੇ ਵਿੱਚ, ਦੋ ਹਜ਼ਾਰ ਗਿਆਰਾਂ ਬਾਰਾਂ ਵਿੱਚ, ਮੈਨੂੰ ਲੱਗਦਾ ਉਦੋਂ ਹਰ ਇੱਕ ਮਤਲਬ ਸਬਜ਼ੀ ਦੀ ਰੇਹੜੀ ਦੇ ਉੱਤੇ ਜਾਂ ਪਾਨ ਦੇ ਖੋਖੇ ਦੇ ਬਾਹਰ ਜਾਂ ਕਿਸੇ ਹਰ ਦੁਕਾਨ ਦੇ ਬਾਹਰ ਸਟੱਡੀ ਯੂਕੇ ਦੇ ਬੋਰਡ ਲੱਗੇ ਸੀ। ਤੁਸੀਂ ਵੀ ਉਸ ਚੀਜ਼ ਨਾਲ ਕਾਫੀ ਵਾਕਫ, ਸਾਰੇ ਲੋਕਾਂ ਨੂੰ ਪਤਾ ਦੋ ਹਜ਼ਾਰ ਨੌ ਤੋਂ ਬਾਰਾਂ ਤੱਕ ਯੂਕੇ 'ਚ ਕੀ ਹੋਇਆ। ਉਸ ਤੋਂ ਬਾਅਦ ਨਿਊਜ਼ੀਲੈਂਡ ਦੇ ਵਿਦਆਊਟ ਆਈਲੈਟਸ। ਉਸ ਤੋਂ ਪਹਿਲਾਂ ਜੇ ਗੱਲ ਕਰਾਂ, ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਆਸਟ੍ਰੇਲੀਆ 'ਚ ਜੋ ਸਪਾਊਸ ਕੇਸ, ਜੋ ਮੈਰਿਜ ਜਾਲੀ ਕਰਵਾ ਕਰਵਾ ਕੇ, ਈਵਨ ਕਿ ਸਕੇ ਜੇ ਕਜ਼ਨ ਭੈਣ ਭਰਾ ਦੋ ਇੱਕ ਪਰਿਵਾਰ ਦੇ, ਉਹ ਵੀ ਜਾਲੀ ਵਿਆਹ ਕਰਵਾ ਕਰਵਾ ਕੇ ਆਸਟ੍ਰੇਲੀਆ ਪਹੁੰਚ ਗਏ ਸੀ। ਆ ਸਾਰਾ ਉਹਦਾ ਨਤੀਜਾ ਹੈ ਕਿ ਅੱਜ ਆਸਟ੍ਰੇਲੀਆ ਸਰਕਾਰ ਨੇ ਜਾਂ ਬਾਕੀ ਮੁਲਕਾਂ ਨੇ ਪੰਜਾਬ ਦੇ ਸਪੈਸ਼ਲੀ ਨਾਰਥ ਦੇ ਬੱਚਿਆਂ ਨੂੰ ਸ਼ਿਕੰਜੇ ਕੱਸੇ ਆ। ਮੈਂ ਮੁੱਦੇ ਤੇ ਆਉਣਾ ਚਾਹੁੰਦਾ ਕਿ ਬੇਸਿਕਲੀ ਹੁੰਦਾ ਕੀ ਹੈ ਕਿ ਇੱਕ ਸਮਾਂ ਸੀ ਜਦੋਂ ਹਰ ਘਰ 'ਚ ਐਸਟੀਡੀ ਪੀਸੀਓ ਸੀ। ਸੋ ਲੋਕ
ਰਾਹੀ ਸਾਹਿਬ, ਜਸਟ ਮੈਂ ਤੁਹਾਡੀ ਗੱਲ ਨੂੰ ਵਿੱਚੋਂ ਰੋਕਦਾ। ਸੁਰਪ੍ਰੀਤ ਜੀ ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ। ਮੈਂ ਸੁਰਪ੍ਰੀਤ ਜੀ ਨੂੰ ਪੁੱਛਣਾ ਚਾਹੂੰਗਾ ਕਿ ਐਜ਼ ਏ ਦਰਸ਼ਕ, ਐਜ਼ ਏ ਆਡੀਅੰਸ, ਤੁਸੀਂ ਇਦਾਂ ਦੀਆਂ ਸਾਰੀਆਂ ਐਡਵਰਟਾਈਜ਼ਮੈਂਟ ਦੇਖਦੇ ਹੋ ਤੇ ਇਹਨਾਂ ਦਾ ਤੁਹਾਡੇ ਤੇ ਕਿੰਨਾ ਕੁ ਅਸਰ ਹੁੰਦਾ?
ਅ, ਸਭ ਤੋਂ ਪਹਿਲਾਂ ਹੀ ਸਤਿ ਸ਼੍ਰੀ ਅਕਾਲ। ਤੁਸੀਂ ਅ, ਤੁਸੀਂ ਮੈਨੂੰ ਇੱਥੇ ਇਸ ਮੰਚ ਤੇ ਆਉਣ ਦਾ ਮੌਕਾ ਦਿੱਤਾ ਮੁੜ ਕੇ। ਬਾਕੀ ਮੈਂ ਗੱਲ ਜਿਹੜੀ ਸੱਚ ਦੀ ਅੱਜ ਦੱਸਣੀ ਚਾਹੁੰਦਾ ਕਿ ਸਾਡੀ ਫੈਮਿਲੀ ਦੇ ਨਾਲ ਹੀ ਜੋ ਤੁਸੀਂ ਪਹਿਲਾਂ ਦੱਸਿਆ ਇੱਕ ਟ੍ਰੈਜੇਡੀ ਹੋਈ ਸੀ ਸਾਡੀ, ਕਿ ਅਸੀਂ ਆਪਣੇ ਛੋਟੇ ਭਾਈ ਨੂੰ ਅਸੀਂ ਇਹਦੀਆਂ ਅਖਬਾਰ 'ਚੋਂ ਇੱਕ ਜਿਹੜੀਆਂ ਅਖਬਾਰਾਂ 'ਚ ਆਪਣੀਆਂ ਐਡਸ ਆਉਂਦੀਆਂ ਹਨਾ, ਵੱਡੇ ਵੱਡੇ ਕੰਸਲਟੈਂਟਸ ਦੀਆਂ ਆਉਂਦੀਆਂ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਆਹ ਓ ਜੀ ਟੀ ਦੇ ਨਾਂ 'ਤੇ ਇੱਦਾਂ ਇਹ ਚੀਜ਼ਾਂ ਦਾ ਰੱਖ- ਕੋਈ ਰਾਖਵਾਂ ਜਾਂ ਇੱਕ ਉੱਥੇ ਸਕੀਮ ਜਿਹੀ ਚਲਾਈ ਹੁੰਦੀ ਹੈ ਕਿ ਇੰਨੇ ਕੁ ਪੈਸੇ ਬਾਅਦ 'ਚੋਂ ਆਹ ਕੰਮ ਕਰ ਲਓ। ਮੈਂ ਇਸੇ ਤੇ ਹੀ ਚਾਨਣਾ ਪਾਉਣਾ ਚਾਹੁੰਦਾ ਕਿ ਸਾਡੀ ਆਪਣੀ ਫੈਮਿਲੀ ਦੇ ਨਾਲ ਇੱਕ ਇਸ਼ੂ ਹੋਇਆ ਸੀ ਇੱਦਾਂ ਦਾ। ਮੇਰਾ ਆਪਣਾ ਸਕਾ ਭਾਈ ਛੋਟਾ, ਅਸੀਂ ਉਹਨੂੰ ਸਿੰਗਾਪੁਰ ਭੇਜਿਆ ਸੀ। ਅਸੀਂ ਦਸ ਕੁ ਬੰਦਿਆਂ ਦੇ ਕੋਲ ਗਏ ਇਸੇ ਤਰੀਕੇ ਦੇ ਨਾਲ ਕਿ ਆਹ ਚੀਜ਼ਾਂ ਸਰ ਸਾਨੂੰ ਸਰਵਿਸਿਜ਼ ਮਿਲਣੀਆਂ, ਬੰਦੇ ਦਾ ਫਿਊਚਰ ਬਣ ਜਾਊਗਾ। ਆਖਰ ਬੰਦਾ ਘਰੋਂ ਪੈਸੇ ਲਾਉਂਦਾ ਕਿ ਬੰਦੇ ਦਾ ਕੋਈ ਫਿਊਚਰ ਬਣ ਜਾਵੇ, ਹਨਾ। ਆਹ ਇਸ ਭਾਵੇਂ ਅਸੀਂ ਜ਼ਮੀਨਾਂ ਵੇਚ ਕੇ ਲਾਉਂਦੇ ਹਾਂ ਜਾਂ ਕਿਤੋਂ ਫੜ ਕੇ ਲਾਉਂਦੇ, ਕਰਜ਼ਾ ਕਰਕੇ ਲਾਉਂਦੇ ਹਾਂ, ਉਹ ਕੱਲ੍ਹ ਨੂੰ ਜਦੋਂ ਧੋਖਾਧੜੀ ਹੁੰਦੀ ਹੈ ਨਾ, ਸਾਰੇ ਟੱਬਰ ਦਾ ਮਤਲਬ ਤੁਸੀਂ ਮੰਨ ਲਓ ਕਿ ਉੱਥੇ ਕੰਮ ਹੀ ਖਰਾਬ ਹੋ ਜਾਂਦਾ, ਉਹ ਤੋਂ ਬਾਅਦ ਚੋਂ ਕੁਛ ਉੱਠਣ ਜੋਗੇ ਨਹੀਂ ਰਹਿੰਦੇ।
ਰਾਹੀ ਸਾਹਿਬ, ਆਪਾਂ ਫਿਰ ਤੁਹਾਡੇ ਨਾਲ ਜੁੜਦੇ ਹਾਂ, ਤੁਹਾਡੀ ਵਾਰਤਾਲਾਪ ਨੂੰ ਅੱਗੇ ਵਧਾਉਣੇ।
ਮੈਂ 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 ਇਹਨਾਂ ਦੀ ਗੱਲ ਨਾਲ ਸਹਿਮਤ ਹਾਂ। ਜਦੋਂ ਅਖਬਾਰ 'ਚ ਐਡਵਰਟੀਜ਼ਮੈਂਟ ਵੇਖਦੇ ਆ ਨਾ, ਕਿਉਂਕਿ ਇਸ਼ਤਿਹਾਰਬਾਜ਼ੀ ਦਾ ਮਤਲਬ ਇਹ ਹੈ ਉਹ ਚੀਜ਼ ਦਿਖਾਓ ਜਿਹੜੀ ਬੰਦੇ ਨੂੰ ਅਟਰੈਕਟ ਕਰੇ। ਹੁਣ ਅੱਜ ਅਖਬਾਰਾਂ 'ਚ ਐਡ ਪੜ੍ਹਦੇ ਨੇ, ਸਿੰਗਾਪੁਰ ਜਾਓ, ਲੱਖਾਂ ਕਮਾਓ, ਸਭ ਤੋਂ ਸਸਤਾ ਪੈਕੇਜ ਸਾਡੇ ਤੋਂ ਪਾਓ। ਉਹ ਜਦੋਂ ਬੱਚਾ ਕੋਈ ਸਿੰਗਾਪੁਰ ਜਾਂਦਾ, ਮੈਂ ਕਿਸੇ ਕੰਟਰੀ ਦੇ ਖਿਲਾਫ ਨਹੀਂ, ਪਰ ਜਾਣ ਤੋਂ ਪਹਿਲਾਂ ਬੱਚੇ ਦੇ ਮਾਂ ਪਿਓ ਦਾ, ਬੱਚੇ ਦਾ ਆਪਣਾ ਫਰਜ਼ ਬਣਦਾ, ਮੈਂ ਆਪਣਾ ਕਰੀਅਰ ਬਣਾਉਣ ਚੱਲਾਂ, ਮੈਂ ਖੁਦ ਰਿਸਰਚ ਕਰਾਂ। ਅੱਜ ਆਪਾਂ ਇੱਕ ਪੈਂਟ ਕਮੀਜ਼ ਕਿਸੇ ਦੁਕਾਨ ਤੋਂ ਖਰੀਦਣ ਜਾਂਦੇ ਤੇ ਚਾਰ ਦੁਕਾਨਾਂ ਟੋਹ ਕੇ ਵੇਖਦੇ ਹਾਂ ਵੀ ਕਿਹੜਾ ਬ੍ਰਾਂਡ ਵਧੀਆ, ਕਿਹੜਾ ਰੰਗ ਵਧੀਆ, ਰੇਟ ਕਿਹਦਾ ਜ਼ਿਆਦਾ ਵਧੀਆ। ਤੇ ਜੋ ਅਸੀਂ ਆਪਾਂ ਕੱਪੜੇ ਦੀ ਗੱਲ ਕਰਦੇ, ਚਾਰ ਦੁਕਾਨਾਂ ਵੇਖ ਕੇ ਕਰਦੇ। ਜਦੋਂ ਆਪਾਂ ਇੱਕ ਕਰੀਅਰ ਬਣਾਉਣ ਦੀ ਗੱਲ ਕਰਦੇ ਹਾਂ, ਇੱਕ ਭਵਿੱਖ ਬਣਾਉਣ ਦੀ ਗੱਲ ਕਰਦੇ ਹਾਂ, ਉਦੋਂ ਅਸੀਂ ਕਿਸੇ ਏਜੰਟ ਦੀਆਂ ਗੱਲਾਂ 'ਚ ਜਾਂ ਇਸ਼ਤਿਹਾਰਬਾਜ਼ੀ 'ਚ ਆ ਕੇ ਕਿਵੇਂ ਵਿਸ਼ਵਾਸ ਕਰ ਸਕਦੇ ਹਾਂ?
ਮੈਂ ਮੈਂ ਗੱਲ ਗੱਲ ਕਰਨੀ ਚਾਹੂੰਗਾ ਕਿ ਰਾਹੀ ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਸਹੀ ਆ, ਠੀਕ ਆ, ਮੰਨ ਲੈਂਦੇ ਅਸੀਂ, ਪਰ ਦਸਾਂ ਬੰਦਿਆਂ ਦੀ ਇੱਕੋ ਜਿਹੀ ਸਲਾਹ ਆ ਕਿ ਜੇ ਕਹਿੰਦੇ ਕਿ ਤੁਹਾਡਾ ਫਿਊਚਰ ਬਣਾ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਇਹ ਕਰ ਦਿਆਂਗੇ, ਹਰ ਬੰਦੇ ਦੇ ਇੱਕੋ ਜਿਹੇ ਬੋਲ ਆ, ਪਰ ਉਹ ਤੋਂ ਬਾਅਦ ਸਾਨੂੰ ਮਿਲਦਾ ਕੁਛ ਨਹੀਂ ਆ।
ਮੈਂ ਇਹੋ ਕਹਿਣਾ ਚਾਹੁੰਦਾ ਵੀ ਇਸ
ਰਾਹੀ ਸਾਹਿਬ, ਇਹਨਾਂ ਦੇ ਕਹਿਣ ਦਾ ਮਤਲਬ ਆ ਵੀ ਬਹੁਤਾਂਤ ਆ ਜਿਹੜੀ ਜ਼ਿਆਦਾ ਲੋਕ ਆ ਉਹ ਇਸ ਵਿਊ ਨਾਲ ਚੱਲ ਰਹੇ ਆ ਵੀ ਅਸੀਂ ਇਦਾਂ ਕਰ ਦਾਂਗੇ, ਉਦਾਂ ਹੁੰਦਾ ਨਹੀਂ। ਆਪਾਂ ਇਹ ਉਹਨੇ ਵੀ ਜਿਹੜੀ ਇਹਦੇ ਮਗਰ ਟਰਾਂਸਫਰ ਹੋਣ ਵਾਲੀ ਜਿਹੜੀ ਗੱਲ ਆ, ਇਹਦੇ 'ਚ ਕਿੰਨੀ ਕੁ ਹਕੀਕਤ ਹੈਗੀ ਆ?
ਦੇਖੋ, ਸੌ ਪਰਸੈਂਟ ਬੱਚਾ ਟ੍ਰਾਂਸਫਰ ਹੁੰਦਾ। ਮੈਂ ਸਿੰਗਾਪੁਰ ਦੀ ਗੱਲ ਕਰਦਾ, ਮੇਰਾ ਖੁਦ ਦਾ ਅਮੋਲਕਦੀਪ ਸਿੰਘ, ਮੇਰੇ ਫੇਸਬੁੱਕ ਆਈਡੀ ਤੇ ਉਹਦੀ ਵੀਡੀਓ ਪਈ ਹੈ। ਬੱਚਾ ਸਿੰਗਾਪੁਰ ਪੜ੍ਹਨ ਗਿਆ, ਇੱਕ ਸਾਲ ਡਿਪਲੋਮਾ ਕੀਤਾ। ਉਹ ਬੱਚਾ ਜਦੋਂ ਮੇਰੇ ਕੋਲ ਇੰਡੀਆ ਆਇਆ ਨਾ, ਮੇਰੇ ਕੋਲ ਜਲੰਧਰ ਦਫ਼ਤਰ 'ਚ ਆਇਆ, ਤੇ ਬੱਚਾ ਦਿੱਲੀ ਦਾ ਸੀਗਾ, ਉਹਦੀ ਛੇ ਸਾਢੇ ਛੇ ਬੈਂਡ ਸੀ। ਤੇ ਬੱਚਾ ਕਹਿੰਦਾ, ਸਰ ਮੈਂ ਆਸਟ੍ਰੇਲੀਆ ਜਾਣਾ ਚਾਹੁੰਦਾ। ਮੈਂ ਕਿਹਾ ਤੁਹਾਡੀ ਪੜ੍ਹਾਈ 'ਚ ਤਿੰਨ ਸਾਲ ਦਾ ਗੈਪ ਆ, ਆਸਟ੍ਰੇਲੀਆ 'ਚ ਨਹੀਂ ਵੀਜ਼ਾ ਲੱਗਣਾ। ਕਹਿੰਦਾ ਫਿਰ ਹੱਲ ਕੀ ਹੈ? ਮੈਂ ਕਿਹਾ ਹੱਲ ਇਹ ਹੈ ਵੀ ਸਿੰਗਾਪੁਰ ਤੋਂ ਫਲਾਣੇ ਕਾਲਜ ਪੜ੍ਹੋ, ਇਸ ਕਾਲਜ ਦਾ ਫਲਾਣੀ ਯੂਨੀਵਰਸਿਟੀ ਨਾਲ ਟਾਈ ਅਪ ਆ, ਆਹ ਸ਼ਰਤਾਂ ਪੂਰੀ ਕਰਨੀ ਪੈਣੀਆਂ। ਐਗਜ਼ਾਮਪਲ ਦੇ ਤੌਰ ਤੇ ਸ਼ਰਤਾਂ ਕੀ ਸੀ? ਆਪਣੀ ਨੱਬੇ ਪਰਸੈਂਟ ਅਟੈਂਡੈਂਸ ਦਿਖਾਉਣੀ ਹੈ, ਡਿਪਲੋਮਾ ਤੁਹਾਡਾ ਕੰਪਲੀਟ ਹੋਣਾ ਚਾਹੀਦਾ, ਅਸਾਈਨਮੈਂਟ ਕੰਪਲੀਟ ਹੋਣੀ ਚਾਹੀਦੀ ਹੈ ਤੇ ਆਈਲੈਟਸ ਵਿੱਚੋਂ ਛੇ ਬੈਂਡ ਚਾਹੀਦੇ ਆ।
ਉਸ ਬੱਚੇ ਨੇ ਛੇ ਦੀ ਥਾਂ ਸਾਢੇ ਛੇ ਬੱਚੇ ਦੇ ਬੈਂਡ ਸੀ। ਅੱਜ ਉਹ ਬੱਚਾ U T S University Technology Sydney ਪੜ੍ਹਦਾ ਪਿਆ ਸਿੰਗਾਪੁਰ ਚ ਐਸ ਸੀ ਕਾਲਜ ਪੜ੍ਹਨ ਤੋਂ ਬਾਅਦ। ਉਹਦੀ ਵੀਡੀਓ ਮੇਰੇ ਫੇਸਬੁੱਕ ਪੇਜ ਤੇ ਪਈ ਜਾ ਸਕਦੀ ਹੈ। ਮੈਂ ਮੰਨਦਾ ਇਸ ਚੀਜ਼ ਨਾਲ, ਜੇ ਸੌ ਬੱਚਾ ਮੈਂ ਸਿੰਗਾਪੁਰ ਭੇਜਿਆ ਜਾਂ ਕਿਸੇ ਵੀ ਕੰਸਲਟੈਂਟ ਦੇ, ਸੌ ਦੇ ਸੌ ਬੱਚੇ ਨਹੀਂ ਮਾਈਗ੍ਰੇਟ ਹੋਏ ਹੋਣਗੇ। ਹੁਣ ਇੱਕ ਕਲਾਸ 'ਚ ਪੰਜਾਹ ਬੱਚੇ ਪੜ੍ਹਦੇ, ਸਾਰੇ ਥੋੜ੍ਹੀ ਫਸਟ ਆ ਜਾਂਦੇ ਆ। ਇੱਕ ਬੱਚੇ ਨੰਬਰ ਆਏ ਨੱਬੇ ਪਰਸੈਂਟ, ਇੱਕ ਬੱਚੇ ਨੰਬਰ ਆਏ ਵੀਹ ਪਰਸੈਂਟ। ਜਿਹੜਾ ਬੱਚੇ ਦੇ ਨੱਬੇ ਪਰਸੈਂਟ ਨੰਬਰ ਆਏ, ਉਹਨੂੰ ਵੀ ਟੀਚਰ ਨੇ ਤੇ ਜਿਹੜੇ ਵੀਹ ਪਰਸੈਂਟ ਆਏ, ਉਹਨੂੰ ਵੀ ਟੀਚਰ ਸੇਮ ਪੜ੍ਹਾਇਆ। ਇਹ ਤੁਹਾਡੀ ਆਪਣੀ ਸਮਝ ਹੈ, ਆਪਣੀ ਸੋਚ ਹੈ, ਤੁਸੀਂ ਆਪਣੀ ਜ਼ਿੰਦਗੀ ਦੇ ਕਰੀਅਰ ਨੂੰ ਲੈ ਕੇ ਕਿੰਨਾ ਕੁ ਜ਼ਿਆਦਾ ਸੀਰੀਅਸ ਹੋ। ਤਾਂ ਮਾਈਗ੍ਰੇਸ਼ਨ ਸੰਧੂ ਸਾਹਿਬ ਬਿਲਕੁਲ ਹੁੰਦੀ ਆ, ਬਟ ਕੁਛ ਇੱਕ ਕੰਡੀਸ਼ਨ, ਸ਼ਰਤਾਂ ਪੂਰੀ ਕਰਨੀ ਪੈਂਦੀਆਂ। ਬਟ ਤੁਹਾਨੂੰ ਜਾਣ ਤੋਂ ਪਹਿਲਾਂ ਵੇਖਣਾ ਪਏਗਾ, ਜਿਹੜੇ ਕਾਲਜ ਮੇਰਾ ਕੰਸਲਟੈਂਟ ਦਾਖਲਾ ਕਰਾ ਰਿਹਾ, ਕਿ ਉਸ ਕਾਲਜ ਦਾ ਪਿਛਲੇ ਦਸ ਸਾਲ ਦਾ ਟਰੈਕ ਰਿਕਾਰਡ ਕੀ ਹੈ।
ਨਹੀਂ ਰਾਹੀ ਸਾਹਿਬ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ। ਤੁਸੀਂ ਇੱਕ ਦਹਾਕੇ ਤੋਂ ਇੰਡਸਟਰੀ ਦੇ ਵਿੱਚ ਬੈਠੇ ਹੋ, ਪਿਛਲੇ ਤੁਸੀਂ ਦੱਸਿਆ ਵੀ ਤੇਰਾਂ ਸਾਲ ਤੋਂ ਇੰਡਸਟਰੀ ਨਾਲ ਜੁੜੇ ਹੋ, ਕਾਫੀ ਲੰਮੇ ਸਮੇਂ ਤੋਂ ਮੇਰੀ ਤੁਹਾਡੇ ਨਾਲ ਜਾਣ ਪਛਾਣ ਆ। ਹੋ ਸਕਦਾ ਤੁਸੀਂ ਹਜ਼ਾਰ ਬੱਚਾ ਭੇਜਤਾ ਹੋਵੇ, ਬਟ ਤੁਹਾਡਾ ਓਵਰਆਲ ਅਸੀਂ ਕਿਸੇ ਵੀ ਪ੍ਰੋਡਕਟ ਨੂੰ ਸਕਸੈਸਫੁਲ ਤਾਂ ਕਹਿ ਸਕਦੇ ਅਗਰ ਉਹਦਾ ਪੰਜਾਹ ਪਰਸੈਂਟ ਤੋਂ ਅਬਵ ਰਿਜ਼ਲਟ ਹੈਗਾ।
ਬਿਲਕੁਲ।
ਮੈਂ ਮੰਨ ਗਿਆ ਕਿ ਪੰਜਾਹ ਪਰਸੈਂਟ ਬੱਚੇ ਮਾਈਗ੍ਰੇਟ ਹੋ ਗਏ, ਉਹ ਸ਼ਰਤਾਂ ਪੂਰੀਆਂ ਕਰਦੇ। ਕਈ ਵਾਰ ਕੀ ਹੈ ਨਾ, ਸ਼ਰਤਾਂ ਹੀ ਅਜਿਹੀਆਂ ਰੱਖੀਆਂ ਜਾਂਦੀਆਂ ਜਾਣਬੁੱਝ ਕੇ ਜਿਹੜੀਆਂ ਬੱਚਾ ਪੂਰਾ ਹੀ ਨਹੀਂ ਕਰ ਸਕਦਾ। ਜਿੱਦਾਂ ਆਪਾਂ ਤੁਹਾਡੇ ਆਈ ਸੀ ਸੀ ਏ ਕਾਲਜ ਦੀ ਗੱਲ ਕਰਦੇ ਹਾਂ, ਉਹਦੇ 'ਚ ਤੁਸੀਂ ਕਾਫੀ ਵਾਰੀ ਦਾਅਵਾ ਕੀਤਾ ਵੀ ਬੱਚੇ ਦੁਬਈ ਦੇ ਵਿੱਚ ਸਟੱਡੀ ਕਰਨ ਤੇ ਦੁਬਈ ਤੋਂ ਬਾਅਦ ਅੱਗੇ ਮਾਈਗ੍ਰੇਟ ਹੋ ਜਾਣ।
ਦੁਬਈ, ਬਿਲਕੁਲ।
ਅਸੀਂ ਉਹ ਕਾਲਜ ਬਾਰੇ ਪੂਰੀ ਰਿਸਰਚ ਕੀਤੀ, ਕਾਲਜ ਵਧੀਆ, ਮੈਂ ਕਾਫੀ ਉੱਥੇ ਜਾ ਕੇ ਵੀ ਐਪੀਸੋਡ ਜਿਹੜੇ ਹੈਗੇ ਆ ਸ਼ੂਟ ਕੀਤੇ, ਪਰ ਉਹਦੇ ਚੋਂ ਕਿੰਨੇ ਕੁ ਬੱਚੇ ਜਿਹੜੇ ਹੈਗੇ ਆ ਅੱਗੇ ਮਾਈਗ੍ਰੇਟ ਕੀਤੇ ਆ?
ਮੈਂ ਗੱਲ ਰਿਪੀਟ ਕਰਦਾ, ਜਦੋਂ ਆਪਾਂ ਹੁਣ ਸਿੰਗਾਪੁਰ ਤੋਂ ਮੁੜ ਕੇ ਆਪਾਂ ਦੁਬਈ ਵਾਲੇ ਪਾਸੇ ਆਉਂਦੇ ਹਾਂ, ਦੋ ਹਜ਼ਾਰ ਤੇਰਾਂ ਦੇ ਵਿੱਚ ਆਪਾਂ ਸ਼ੁਰੂ ਕੀਤੇ ਸੀ ਆਈ ਸੀ ਸੀ ਕਾਲਜ ਬੱਚੇ ਭੇਜਣੇ। ਅੱਜ ਤਕਰੀਬਨ ਸਾਢੇ ਸੱਤ ਸੌ ਅੱਠ ਸੌ ਤੋਂ ਉੱਪਰ ਬੱਚਾ ਜਿਹੜਾ ਮੈਨੂੰ ਇੰਨਾ ਕੁ ਯਾਦ ਆ। ਬਾਕੀ ਸਾਰੇ ਬੱਚਿਆਂ ਦੇ ਫੇਸਬੁੱਕ I D ਮੇਰੇ ਫੇਸਬੁੱਕ ਨਾਲ ਅਟੈਚ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਜੇ ਤੁਸੀਂ ਮਾਈਗ੍ਰੇਸ਼ਨ ਗੱਲ ਕਰਦੇ ਹੋ, ਪਹਿਲਾਂ ਮੈਂ ਨਾਮ ਗਿਣਾ ਦੇਣਾ ਜਿਹਨੇ ਕਿ ਦਸ ਪੰਦਰਾਂ ਨਾਮ ਮੈਨੂੰ ਯਾਦ ਆ। ਉਸ ਤੋਂ ਇਲਾਵਾ ਜੇ ਸਾਰੇ ਬੱਚਿਆਂ ਦੀ ਡਿਟੇਲ ਚਾਹੀਦੀ ਹੋ ਤਾਂ ਮੇਰੇ ਫੇਸਬੁੱਕ ਤੋਂ ਉਹਨਾਂ ਦੇ ਘਰਦਿਆਂ ਦੇ ਨੰਬਰ, ਕੰਟੈਕਟ ਨੰਬਰ, ਘਰਦਿਆਂ ਦਾ ਐਡਰੈਸ, ਬੱਚੇ ਦੀ ਫੇਸਬੁੱਕ ਆਈਡੀ ਤੇ ਲਈ ਜਾ ਸਕਦੀ ਹੈ। ਸਭ ਤੋਂ ਪਹਿਲਾ ਬੱਚਾ ਰਾਜਾ ਬਲਦੇਵ ਸਿੰਘ, ਜੋ ਮੇਰੇ ਆਪਣੇ ਸ਼ਹਿਰ ਜਲੰਧਰ ਦਾ ਹੀ ਆ, ਬੜਿੰਗਾ ਦਾ। ਉਹ ਬੱਚਾ ਹੁਣ I think ਉਹਦੀ ਪਿਛਲੇ ਹਫਤੇ ਫਲਾਈਟ ਸੀਗੀ, ਸਿਆਟਲ ਦੇ ਕਿਸੇ ਫਾਈਵ ਸਟਾਰ ਹੋਟਲ 'ਚ ਉਹਦਾ ਦਾਖਲਾ, ਉਹਦੀ ਉਹਦੀ ਜੌਬ ਪੱਕੀ ਹੋ ਗਈ ਹੈ ਐਂਡ ਜੇ ਵਨ ਵੀਜ਼ੇ 'ਤੇ ਚੱਲਿਆ। ਉਸ ਤੋਂ ਪਹਿਲਾਂ ਜਲੰਧਰ ਵਿੱਚ ਹੀ ਸੀ ਆਰ ਪੀ ਐਫ ਵਿੱਚ ਉਹਦੇ ਫਾਦਰ ਕੰਮ ਕਰਦੇ ਸੀ, ਰਿਟਾਇਰ ਪਰਸਨ ਸੀ, ਉਹਦਾ ਬੱਚਾ ਪ੍ਰਦੀਪ ਕੁਮਾਰ। ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਠਿਆਲੇ ਤੋਂ, ਗਗਨਪ੍ਰੀਤ ਸਿੰਘ ਸਠਿਆਲੇ ਤੋਂ, ਅਮਰਤਪ੍ਰੀਤ ਅੰਮ੍ਰਿਤਪਾਲ ਸਿੰਘ ਫਿਰੋਜ਼ਪੁਰ ਤੋਂ, ਜਸਵਿੰਦਰ ਸਿੰਘ ਲੁਧਿਆਣਾ, ਗੁਰਸ਼ਰਨ ਸਿੰਘ ਰਈਏ ਤੋਂ, ਇਹ ਵੀ ਯੂ ਐਸ ਏ ਜੇ ਵਨ ਤੇ ਜਾ ਚੁੱਕਾ, ਦਵਿੰਦਰ ਸਿੰਘ ਫਿਰੋਜ਼ਪੁਰ ਤੋਂ, ਰਮਨ ਰਮਨ ਸਿੰਘ ਇਹ ਵੀ ਫਿਰੋਜ਼ਪੁਰ ਤੋਂ, ਹਰਪ੍ਰੀਤ ਸਿੰਘ ਵਿਰਕ, ਰਾਜਾ ਬਲਦੇਵ ਮੈਂ ਨਾਮ ਦੱਸ ਚੁੱਕਿਆ, ਰਣਜੀਤ ਸਿੰਘ ਪਠਾਨਕੋਟ ਤੋਂ। ਇਹ ਜਿਹੜੇ ਮੈਂ ਨਾਮ ਗਿਆਰਾਂ ਬਾਰਾਂ ਬੱਚਿਆਂ ਦੇ ਬੋਲੇ ਨੇ ਨਾ, ਇਹ ਉਹ ਬੱਚੇ ਨੇ ਜਿਹੜੇ ਰੈਗੂਲਰ ਬੇਸਿਸ ਤੇ ਮੇਰੇ ਨਾਲ WhatsApp ਦੇ ਜ਼ਰੀਏ ਜਾਂ Facebook ਜ਼ਰੀਏ ਜੁੜੇ ਰਹਿੰਦੇ ਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਘੱਟੋ ਘੱਟ ਹੋਰ ਤੀਹ ਤੋਂ ਪੈਂਤੀ ਬੱਚਿਆਂ ਦੇ ਨਾਮ, ਫੇਸਬੁੱਕ I D, ਉਹਨਾਂ ਦੇ ਕੰਟੈਕਟ ਨੰਬਰ ਦੇ ਸਕਦਾ, ਜੋ ਦੁਬਈ 'ਚ ਪੜ੍ਹ ਕੇ ਸਾਲ ਡੇਢ ਸਾਲ ਟ੍ਰੇਨਿੰਗ ਕਰਕੇ ਦੁਬਈ ਦੇ ਕਿਸੇ ਚੰਗੇ ਹੋਟਲ ਤੋਂ। ਹੁਣ ਮੈਂ ਰਾਜਾ ਬਲਦੇਵ ਦੀ ਗੱਲ ਕਰਦਾ, ਪਿਛਲੇ ਹਫਤੇ ਮੇਰੇ ਜਲੰਧਰ ਦਫ਼ਤਰ ਮਿਲਣ ਆਇਆ। ਉਸ ਬੱਚੇ ਨੇ ਅਟਲਾਂਟਿਸ, ਜੋ ਕਿ ਦੁਨੀਆ ਦਾ ਮੰਨਿਆ ਪਰਮੰਨਿਆ ਹੋਟਲ ਹੈ, ਅਟਲਾਂਟਿਸ ਦਾ ਪਾਮ ਸੈਵਨ ਸਟਾਰ ਹੋਟਲ ਆ ਦੁਬਈ ਦੇ ਵਿੱਚ, ਉਸ ਬੱਚੇ ਨੇ ਉਹਨੇ ਘੱਟੋ ਘੱਟ ਡੇਢ ਤੋਂ ਪੌਣੇ ਦੋ ਸਾਲ ਉੱਥੇ ਟ੍ਰੇਨਿੰਗ ਕੀਤੀ। ਦੋ ਕੁ ਸਾਲ ਜੌਬ ਕਰਨ ਤੋਂ ਬਾਅਦ ਉੱਥੇ ਵੀ ਲਗਭਗ ਤਿੰਨ ਕੁ ਹਜ਼ਾਰ ਦਰਾਮ ਉਹਦੀ ਸੈਲਰੀ ਸੀਗੀ, ਪਲੱਸ ਰਹਿਣਾ ਸਹਿਣਾ ਖਾਣਾ ਪੀਣਾ ਫ੍ਰੀ ਸੀਗਾ। ਐਂਡ ਕਾਲਜ ਨੇ ਉਹਦੀ ਹੈਲਪ ਕੀਤੀ ਜੇ ਵਨ ਵੀਜ਼ਾ ਲਵਾਉਣ ਦੇ ਵਿੱਚ, ਅੱਜ ਉਹ ਬੱਚਾ ਅਮਰੀਕਾ ਪਹੁੰਚ ਗਿਆ। ਮੈਂ ਮੰਨਦਾ ਜੇ ਅੱਠ ਸੌ ਬੱਚਾ ਦੁਬਈ ਗਿਆ ਤੇ ਅੱਠ ਸੌ ਬੱਚਾ ਮਾਈਗ੍ਰੇਟ ਨਹੀਂ ਹੋਇਆ, ਬਟ ਉਹਨਾਂ ਵਿੱਚੋਂ ਕਈ ਬੱਚੇ ਇਹੋ ਜਿਹੇ ਨੇ ਜੋ ਦੁਬਈ 'ਚ ਰਹਿ ਕੇ ਵੀ ਚੰਗਾ ਕੰਮ ਕਰ ਰਹੇ ਆ। ਉਹਨਾਂ 'ਚੋਂ ਕਈ ਬੱਚੇ ਆਸਟ੍ਰੇਲੀਆ ਮਾਈਗ੍ਰੇਟ ਹੋ ਗਏ, ਕਿਸੇ ਦੇ ਰਿਸ਼ਤੇਦਾਰ ਆਸਟ੍ਰੇਲੀਆ ਸੀਗੇ। ਹੁਣ ਮੈਂ ਗੱਲ ਕਰਦਾ, ਇੱਕ ਇੱਕ ਬੱਚਾ ਸੀ ਆਪਣਾ ਹਰਜਿੰਦਰ ਸਿੰਘ, ਉਹਦਾ ਬ੍ਰਦਰ ਆਸਟ੍ਰੇਲੀਆ ਸੈਟਲ ਸੀ, ਉਹਦਾ ਆਪਣਾ ਰੈਸਟੋਰੈਂਟ ਸੀਗਾ। ਬੱਚੇ ਨੇ ਡੇਢ ਸਾਲ ਦੁਬਈ ਲਾਉਣ ਤੋਂ ਬਾਅਦ, ਉਦੋਂ ਚਾਰ ਅੱਠ ਪੰਜ ਵੀਜ਼ਾ ਸੀਗਾ ਆਸਟ੍ਰੇਲੀਆ, ਹੁਣ ਤੇ ਬੰਦ ਹੋ ਗਿਆ, ਉਸ ਤਹਿਤ ਉਹਨੇ ਉੱਥੇ ਵਰਕ ਪਰਮਿਟ ਅਪਲਾਈ ਕੀਤਾ, ਅੱਜ ਉਹ ਬੱਚਾ ਆਸਟ੍ਰੇਲੀਆ ਬੈਠਾ। ਸੋ ਇਦਾਂ ਦੇ ਕਈ ਸਾਡੇ ਕੋਲ ਨਾਮ ਨੇ ਜਿਹੜੇ ਮਾਈਗ੍ਰੇਟ ਹੁੰਦੇ ਨੇ, ਬਟ ਉਹਦੇ ਲਈ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਪੈਂਦਾ ਕਿ ਮੈਂ ਕਿੰਨਾ ਕੁ ਕਾਬਲ ਹਾਂ।
ਦੋਸਤੋ, ਜਿੱਦਾਂ ਰਾਹੀ ਸਾਹਿਬ ਨੇ ਬੜੇ ਵਿਸਥਾਰਪੂਰਵਕ ਤਰੀਕੇ ਦੇ ਨਾਲ ਦੱਸਿਆ ਕਿ ਹਰ ਬੱਚਾ ਮਾਈਗ੍ਰੇਟ ਨਹੀਂ ਹੁੰਦਾ। ਜਿੱਦਾਂ ਸਾਡੇ ਕੋਲ ਇਸ ਦਾ ਇੱਕ ਦੁਖਦਾਈ ਪਹਿਲੂ ਵੀ ਆ, ਜਿੱਦਾਂ ਸੁਰਪ੍ਰੀਤ ਜੀ ਬੈਠੇ ਆ ਜਿਨ੍ਹਾਂ ਦੇ ਨਾਲ ਫਰਾਡ ਕਮਿਟ ਹੋਇਆ। ਦੂਸਰੇ ਪਾਸੇ ਰਾਹੀ ਸਾਹਿਬ ਨੇ ਕਾਫੀ ਨਾਮ ਜਿਹੜੇ ਪੰਦਰਾਂ ਦੇ ਕਰੀਬ ਕਰੀਬ ਨਾਮ ਫਿਰੋਜ਼ਪੁਰ, ਪਠਾਨਕੋਟ, ਪਟਿਆਲਾ ਤੇ ਜਲੰਧਰ ਤੋਂ ਸਾਨੂੰ ਦੱਸੇ ਆ। ਤੁਸੀਂ ਇਹਨਾਂ ਦਾ ਆਫਿਸ ਵਿਜ਼ਿਟ ਕਰਕੇ ਉਹਨਾਂ ਨੂੰ ਦੇਖ ਸਕਦੇ ਹੋ, ਉਹਨਾਂ ਮਾਪਿਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਕਲਾਸ ਦੇ ਵਿੱਚ ਪੰਜਾਹ ਬੱਚੇ ਪੜ੍ਹਦੇ ਆ ਤੇ ਜ਼ਰੂਰੀ ਨਹੀਂ ਕਿ ਹਰ ਬੱਚਾ ਫਸਟ ਆ ਜਾਵੇ। ਉਸ ਕਲਾਸ ਚੋਂ ਕੋਈ ਬੱਚਾ ਅਜਿਹਾ ਵੀ ਹੈ ਜਿਹੜਾ ਪੀਪੀਐਸ ਆਫੀਸਰ ਬਣਦਾ ਔਰ ਉਸੇ ਸ਼ਹਿਰ 'ਚ ਡੀਐਸਪੀ ਲੱਗਦਾ। ਕੁਝ ਕੁ ਲੋਕ ਇਹੋ ਜਿਹੇ ਆ ਜਿਹੜੇ ਉਸੇ ਸ਼ਹਿਰ 'ਚ ਚੋਰੀਆਂ ਕਰਦੇ ਆ। ਅਸੀਂ ਇਹਦੇ ਲਈ ਟੀਚਰ ਨੂੰ ਜਾਂ ਸਕੂਲ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ, ਸਾਡੀਆਂ ਵੀ ਕੋਈ ਨਿੱਜੀ ਜ਼ਿੰਮੇਵਾਰੀਆਂ ਹੈਗੀਆਂ। ਮੈਨੂੰ ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਕ ਬ੍ਰੇਕ ਦਾ ਸਮਾਂ ਹੋ ਗਿਆ ਤੇ ਇਸ ਤੋਂ ਬਾਅਦ ਇਸ ਵਾਰਤਾਲਾਪ ਨੂੰ ਇਦਾਂ ਹੀ ਚਾਲੂ ਰੱਖਾਂਗੇ। ਤਦ ਤੱਕ ਬਣੇ ਰਹੋ ਸਾਡੇ ਪ੍ਰੋਗਰਾਮ ਮੁੱਦੇ ਦੇ ਨੇੜੇ ਦੇ ਨਾਲ। ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਪ੍ਰੋਗਰਾਮ ਲੈ ਕੇ ਮੁੱਦੇ ਦੇ ਨੇੜੇ ਬ੍ਰੇਕ ਤੋਂ ਬਾਅਦ, ਔਰ ਉਸੇ ਵਾਰਤਾਲਾਪ ਨੂੰ ਆਪਾਂ ਅੱਗੇ ਲੈ ਕੇ ਚੱਲਾਂਗੇ। ਮੈਂ ਮੇਰਾ ਸਵਾਲ ਆ ਸੁਰਪ੍ਰੀਤ ਜੀ ਨੂੰ। ਸੁਰਪ੍ਰੀਤ ਜੀ, ਜਿੱਦਾਂ ਤੁਸੀਂ ਦੱਸਿਆ ਵੀ ਤੁਸੀਂ ਇੱਕ ਬੜੇ ਸੁਪਨੇ ਸਜੋਏ ਹੋਏ ਸੀ ਤੁਹਾਡੇ ਬ੍ਰਦਰ ਨੂੰ ਸਿੰਗਾਪੁਰ ਭੇਜਣ ਦੇ ਲਈ, ਬਟ ਉਹ ਸੁਪਨੇ ਚਕਨਾਚੂਰ ਹੋ ਗਏ।
ਹਾਂਜੀ।
ਤੁਹਾਨੂੰ ਲੱਗਦਾ ਵੀ ਤੁਸੀਂ ਇੱਕ ਏਜੰਟ ਦੀ ਚੋਣ ਕਰਨ ਦੇ ਵਿੱਚ ਕੋਈ ਗਲਤੀ ਕੀਤੀ, ਤਾਂ ਉਹਦੇ ਬਾਰੇ ਤੁਹਾਡਾ ਕੀ ਅਨੁਭਵ ਆ? ਪਲੀਜ਼ ਤੁਸੀਂ ਸ਼ੇਅਰ ਕਰੋਗੇ?
ਦੇਖੋ ਸੰਧੂ ਸਾਹਿਬ, ਗੱਲ ਇੱਦਾਂ ਕਿ ਜਦੋਂ ਅਸੀਂ ਕੋਈ ਫੈਸਲਾ ਲੈਣਾ ਹੁੰਦਾ ਨਾ ਘਰ ਦੇ ਬੰਦਿਆਂ ਨੇ, ਅਸੀਂ ਚਾਰ ਪੰਜ ਬੰਦੇ ਜਾ ਕੇ ਸਾਰੇ ਇਕੱਠੇ ਜਾਂਦੇ ਹਾਂ, ਦਸ ਬੰਦੇ ਜੇ ਅਸੀਂ ਦੇਖੇ ਆ, ਸਾਨੂੰ ਓਬਵੀਅਸਲੀ ਗੱਲ ਆ, ਇਹ ਤੁਹਾਡਾ ਹਿਊਮਨ ਨੇਚਰ ਹੈ ਕਿ ਤੁਸੀਂ ਨਾ ਸਸਤੀ ਵੱਲ ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦਾ ਕਿ ਹਾਂ ਵਧੀਆ ਵੀ ਲੱਗਦਾ ਪਿਆ ਤੇ ਕੁਛ ਵੀ ਤੁਹਾਡੇ ਪੈਕੇਜ ਵੀ ਉਸ ਤਰੀਕੇ ਦਾ ਤੁਹਾਡੇ ਰੇਂਜ 'ਚ ਆ ਜਾਵੇ, ਹੈ ਨਾ। ਮੈਂ ਮੇਰੇ ਖਿਆਲ ਨਾਲ ਅਸੀਂ ਦੋ ਢਾਈ ਢਾਈ ਕੁ ਲੱਖ ਤਿੰਨ ਲੱਖ ਦੀ ਕਮਿਟਮੈਂਟ ਸੀ ਸਾਡੇ ਨਾਲ ਏਜੰਟ ਦੀ, ਅਸੀਂ ਸਾਰਾ ਕੁਝ ਕਰ ਲਿਆ ਵੀ ਉਹਦੇ 'ਚ ਸਾਨੂੰ ਨਾ ਓ ਜੇ ਟੀ ਮਿਲੀ, ਨਾ ਸਾਨੂੰ ਉਹ ਤੋਂ ਬਾਅਦ 'ਚ ਕੋਈ ਸਾਡਾ ਕੋਈ ਵਰਕ ਪਰਮਿਟ ਦਾ ਕੋਈ ਸਾਧਨ ਬਣਿਆ ਉੱਥੇ। ਕਾਲਜ ਦਾ ਜਿਹੜਾ ਕੋਰਸ ਕੀਤਾ ਸੀ ਅਸੀਂ ਉਸ ਤਰੀਕੇ ਦਾ ਵੀ ਕੋਈ ਸਾਨੂੰ ਕੋਈ ਕਾਮਯਾਬੀ ਨਹੀਂ ਮਿਲੀ। ਅਸੀਂ ਉਹ ਤੋਂ ਬਾਅਦ 'ਚ ਕਿਹਨੂੰ ਕਿਹਨੂੰ ਕਹੀਏ ਅਸੀਂ ਜੇ ਇੱਥੇ।
ਮੈਂ ਮੈਂ ਸੰਧੂ ਸਾਹਿਬ, ਮੈਂ ਤੁਹਾਡੇ ਨਾਲ ਗੱਲ, ਸੁਪ੍ਰੀਤ ਜੀ, ਮੈਂ ਤੁਹਾਨੂੰ ਜਵਾਬ ਦੇਣਾ ਚਾਹੁੰਦਾ। ਬੜੀ ਚੰਗੀ ਗੱਲ, ਤੁਸੀਂ ਮੁੱਦੇ ਤੇ ਆ ਗਏ ਹੋਣੇ, ਹੁਣ ਆਪਾਂ ਮੁੱਦੇ ਨੇੜੇ ਪਹੁੰਚਣਾ।
ਹੂੰ
ਸੰਧੂ ਸਾਹਿਬ, ਹੁਣ ਇਹ ਕਹਿੰਦੇ ਵੀ ਆਪਾਂ ਬੰਦਾ ਆਪਾਂ ਏਜੰਟ ਚੂਜ਼ ਕੀਤਾ, ਆਪਾਂ ਵੇਖਿਆ ਚਲੋ ਸਾਨੂੰ ਕਿੰਨਾ ਸੂਟ ਕਰਦਾ, ਸਸਤਾ ਪੈਕੇਜ। ਮੈਂ ਉਹੀ ਗੱਲ ਜੋ ਸ਼ੁਰੂਆਤ ਕਰਕੇ ਹਟਿਆ ਨਾ ਵੀ ਸਸਤਾ ਰਵੇ ਇੱਕ ਵਾਰ ਤੇ ਮਹਿੰਗਾ ਰਵੇ ਬਾਰ-ਬਾਰ। ਹੁਣ ਤੁਸੀਂ ਜਾਣ ਤੋਂ ਪਹਿਲਾਂ ਇਹ ਨਹੀਂ ਵੇਖਿਆ ਇਹਨਾਂ ਨੇ, ਮੈਂ ਜਿੱਥੇ ਗਲਤ ਹੂੰ ਮੈਨੂੰ ਦੱਸ ਦਿਓ, ਤੁਸੀਂ ਜਾਣ ਤੋਂ ਪਹਿਲਾਂ ਕਾਲਜ ਬਾਰੇ ਰਿਸਰਚ ਨਹੀਂ ਕੀਤੀ ਵੀ ਕਾਲਜ ਦਾ ਮਿਆਰ ਕਿੱਦਾਂ ਦਾ, ਕਾਲਜ ਦੀ ਪਿਛਲੇ ਦਸ ਸਾਲ ਦਾ ਟਰੈਕ ਹਿਸਟਰੀ ਕੀ ਹੈ। ਤੁਸੀਂ ਸਿਰਫ ਦੋ ਢਾਈ ਲੱਖ ਤਿੰਨ ਲੱਖ ਦਾ ਪੈਕੇਜ ਸਮਝ ਕੇ ਚਲੇ ਗਏ। ਹੁਣ ਅੱਜ ਮੈਂ ਗੱਲ ਕਰਦਾ ਜੇਮਸ ਕੁੱਕ ਯੂਨੀਵਰਸਿਟੀ ਦਾ ਕੈਂਪਸ ਸਿੰਗਾਪੁਰ 'ਚ ਆ, ਉਹਦੀ ਸਤਾਰਾਂ ਹਜ਼ਾਰ ਡਾਲਰ ਸਿੰਗਾਪੁਰ ਦੀ ਫੀਸ ਆ, ਸਾਢੇ ਅੱਠ ਲੱਖ ਰੁਪਏ ਬਣਦੀ ਹੈ। ਮਾਈਗ੍ਰੇਸ਼ਨ ਕਰਾਊਗੀ ਯੂਨੀਵਰਸਿਟੀ? ਪਰ ਜੇ ਸਾਢੇ ਅੱਠ ਲੱਖ ਖਰਚਿਆ ਨਹੀਂ, ਤੁਸੀਂ ਖਰਚਿਆ ਦੋ ਢਾਈ ਲੱਖ ਰੁਪਏ, ਤੇ ਕਿਹੜਾ ਕਾਲਜ ਤੋਂ ਮਾਈਗ੍ਰੇਸ਼ਨ ਕਰਾ ਲੇਗਾ? ਸੋ ਸਿੰਗਾਪੁਰ ਦੇ ਵਿੱਚ ਇਹੋ ਜਿਹੇ ਵਨ ਈਅਰ ਐਡੂਟਰਸਟ ਤਿੰਨ ਤਿੰਨ ਚਾਰ ਚਾਰ ਕਮਰਿਆਂ ਦੇ ਕਾਲਜ ਖੁੱਲ੍ਹੇ ਨੇ, ਜਿਨ੍ਹਾਂ ਦੀ ਫੀਸ ਤਿੰਨ ਚਾਰ ਹਜ਼ਾਰ ਡਾਲਰ ਤੋਂ ਲੈ ਕੇ ਪੰਜ ਹਜ਼ਾਰ ਡਾਲਰ ਤੱਕ ਹੁੰਦੀ ਹੈ, ਲਗਭਗ ਦੋ ਢਾਈ ਲੱਖ ਰੁਪਈਆ। ਏਜੰਟ ਨੂੰ ਉਹ 'ਚੋਂ ਚੰਗਾ ਕਮਿਸ਼ਨ ਵੀ ਮਿਲ ਜਾਂਦਾ।
ਪਰ
ਸੋ ਸਸਤੇ ਪੈਕੇਜ ਦੇ ਨਾਂ ਤੇ ਬੱਚੇ ਨੂੰ ਗੁੰਮਰਾਹ ਕੀਤਾ ਜਾਂਦਾ ਕਿ ਸਿੰਗਾਪੁਰ ਤੋਂ ਮਾਈਗ੍ਰੇਸ਼ਨ ਮਿਲ ਜੂਗੀ। ਉੱਥੇ ਜਾ ਕੇ ਬੱਚੇ ਸੁਪਨੇ ਚਕਨਾਚੂਰ ਹੁੰਦੇ ਜਦੋਂ ਬੱਚੇ ਨੂੰ ਜਾ ਕੇ ਕੁਛ ਉੱਥੇ ਹੋਰ ਲੱਭਦਾ।
ਰਾਹੀ ਸਾਹਿਬ, ਇੱਥੇ ਕੁਝ ਕੁ ਲੋਕ ਨਾ ਸਾਡੀ ਇੰਡਸਟਰੀ ਦੇ ਇਹ ਸਸਤੇ ਪੈਕੇਜਾਂ ਨੂੰ ਹੀ ਮਹਿੰਗੀ ਕਰ ਕਰਕੇ ਵੇਚ ਰਹੇ ਆ। ਕਸਟਮਰ ਉਸ ਚੀਜ਼ ਤੋਂ ਵੀ ਡਰਦਾ ਨਾ।
ਦੇਖੋ, ਤੁਹਾਡੇ ਇਸ ਮੰਚ ਦਾ ਮਕਸਦ ਵੀ ਇਹੋ ਆ। ਹੁਣ ਮੈਂ ਵੀ ਅਲੱਗ-ਅਲੱਗ ਮੰਚ ਤੋਂ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰਦਾ। ਸੰਧੂ ਸਾਹਿਬ, ਗੱਲ ਇੱਥੇ ਆ ਕੇ ਮੁੱਕਣੀ ਹੈ ਵੀ ਜਦੋਂ ਬੱਚੇ ਨੇ ਕਿਸੇ ਏਜੰਟ ਦੇ ਦਫ਼ਤਰ ਜਾਣਾ, ਇਨਕਲੂਡਿੰਗ ਮੀ, ਮੇਰੇ ਆਫਿਸ ਵਿੱਚ ਵੀ ਆਉਣਾ ਨਾ, ਆਉਣ ਤੋਂ ਪਹਿਲਾਂ ਖੁਦ ਰਿਸਰਚ ਵਰਕ ਕਰਕੇ ਆਵੇ। ਅੱਜ ਮੈਂ ਕਿਸੇ ਮੰਚ ਤੇ ਬੋਲ ਰਿਹਾ, ਤੁਸੀਂ ਕਿਸੇ ਮੰਚ ਤੇ ਬੋਲ ਰਹੇ ਹੋ, ਅੱਜ ਕੋਈ ਵੀ ਟੈਲੀਵਿਜ਼ਨ ਲਗਾ ਕੇ ਦੇਖ ਲਓ, ਹਰ ਕਿਸੇ ਬੰਦੇ ਦਾ ਸ਼ੋਅ ਚੱਲਦਾ ਹੈ, ਜਾਂ ਗੂਗਲ ਤੇ ਜਾ ਕੇ ਫੇਸਬੁੱਕ ਤੇ ਦੇਖ ਲਓ, ਹਰ ਕੋਈ ਬੰਦਾ ਲਾਈਵ ਇਨਫੋਰਮੇਸ਼ਨ ਦਿੰਦਾ ਹੈ। ਇਹ ਇਹੋ ਜਿਹੇ ਜਿਹੜੇ ਜਿਹੜੇ ਸੋਸ਼ਲ ਮੀਡੀਆ ਨੇ, ਇਹਨਾਂ ਨੂੰ ਚੰਗੇ ਪਾਸੇ ਯੂਜ਼ ਕਰਨਾ ਚਾਹੀਦਾ। ਹਰ ਇੱਕ ਚੀਜ਼ ਦੀ ਐਮਬੈਸੀ ਦੀ ਵੈਬਸਾਈਟ ਤੇ ਜਾ ਕੇ ਜਾਂ ਕਾਲਜ ਦੇ ਵੈਬਸਾਈਟ ਤੇ ਜਾ ਕੇ ਜਾਂ ਹਰ ਥਾਂ ਤੇ ਆਪਾਂ ਆਨਲਾਈਨ ਇਨਫੋਰਮੇਸ਼ਨ ਲੈ ਸਕਦੇ ਹਾਂ। ਜਦੋਂ ਵੀ ਕਿਸੇ ਏਜੰਟ, ਮੈਂ ਮੈਂ ਇਹਨਾਂ ਨਾਲ ਜੋ ਹੋਇਆ ਮੈਨੂੰ ਉਹਦਾ ਬੜਾ ਅਫਸੋਸ ਆ, ਬਟ ਬੇਸਿਕਲੀ ਕਿਤੇ ਨਾ ਕਿਤੇ ਗਲਤੀ ਇਹਨਾਂ ਦੀ ਆਪ ਦੀ ਵੀ ਹੁੰਦੀ, ਕਿਉਂਕਿ ਉਹ ਜਿਹੜੇ ਤਾਂ ਮੈਂ ਹੁਣ ਦੇਸੀ ਤਰੀਕੇ 'ਚ ਮੈਂ ਪਰਿਭਾਸ਼ਾ ਦੇਵਾਂ ਵੀ ਉਹ ਤਾਂ ਝਟਕਾਈ ਬੈਠਾ ਤਾਂ ਹਲਾਲ ਕਰਨਾ ਕਰਨਾ, ਇਹ ਆਪ ਨੂੰ ਵੇਖਣਾ ਪੈਣਾ ਵੀ ਮੈਂ ਬਚਣਾ ਕਿੱਦਾਂ। ਸੋ ਜਦੋਂ ਤੁਸੀਂ ਆਪਣੇ ਕਰੀਅਰ ਬਾਰੇ ਗੱਲ ਕਰਨੀ ਹੈ, ਆਪਣੇ ਭਵਿੱਖ ਬਾਰੇ ਗੱਲ ਕਰਨੀ ਹੈ, ਆਪਣੇ ਬੱਚਿਆਂ ਦੇ ਫਿਊਚਰ ਬਾਰੇ ਗੱਲ ਕਰਨੀ ਹੈ, ਪਹਿਲਾਂ ਆਪ ਸੋਚ ਸਮਝ ਕੇ ਚੱਲਣਾ ਪਏਗਾ, ਆਪ ਨੂੰ ਸਿਆਣਾ ਹੋਣਾ ਪਏਗਾ ਕਿ ਵਾਕਈ ਜਿਹੜੇ ਵਾਅਦੇ ਜਾਂ ਦਾਅਵੇ ਮੇਰੇ ਨਾਲ ਕੀਤੇ ਜਾ ਰਹੇ ਉਹ ਪਿੱਛੇ ਸੱਚਾਈ ਕਿੰਨੀ ਹੈ।
ਸੁਪ੍ਰੀਤ ਜੀ, ਤੁਸੀਂ ਇੰਟਰਨੈਟ ਤੇ ਕੋਈ ਸਰਚ ਕੀਤਾ ਬੱਚੇ ਨੂੰ ਭੇਜਣ ਤੋਂ ਪਹਿਲਾਂ? ਬੱਚੇ ਦੀ ਪਹਿਲਾਂ ਕੀ ਕੁਆਲੀਫਿਕੇਸ਼ਨ ਸੀ, ਇਹਦੇ ਤੇ ਕੋਈ ਹੋਮਵਰਕ ਵੀ ਕੀਤਾ ਜਾਂ ਟੋਟਲੀ ਆਪਣਾ ਸਾਰਾ ਕੁਝ ਏਜੰਟ ਤੇ ਛੱਡਤਾ?
ਦੇਖੋ, ਏਜੰਟ ਨੇ ਸਾਨੂੰ ਟਰੀਟ ਹੀ ਇਸ ਤਰੀਕੇ ਨਾਲ ਕੀਤਾ ਕਿ ਜੋ ਦੱਸਣ ਡਿਆ ਉਹੀ ਸੱਚ ਹੈ। ਅਸੀਂ ਬਸ ਉਸੇ ਗੱਲਾਂ 'ਚ ਹੀ ਆ ਗਏ। ਅਸੀਂ ਕਿਹਾ ਵੀ ਠੀਕ ਹੈ ਭਾਈ। ਇਹ
ਦੋਸਤੋ, ਪਹਿਲੀ ਗੱਲ ਤਾਂ ਇਹ ਆ, ਜਿੱਦਾਂ ਸੁਰਪ੍ਰੀਤ ਜੀ ਨੇ ਸਾਨੂੰ ਦੱਸਿਆ ਵੀ ਕਿਸੇ ਤੇ ਵੀ ਫੁੱਲ ਟਰਸਟ ਅੱਖਾਂ ਮੀਚ ਕੇ ਨਹੀਂ ਕਰਨਾ। ਇਸ ਇੰਡਸਟਰੀ 'ਚ ਕਾਫੀ ਜ਼ਿਆਦਾ ਕਾਲੀਆਂ ਭੇਡਾਂ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਛੁਪੀਆਂ ਹੋਈਆਂ, ਉਹਨਾਂ ਦੇ ਚਿਹਰਿਆਂ ਤੱਕ ਪਹੁੰਚਣ ਦੇ ਲਈ ਅਸੀਂ ਤੁਹਾਨੂੰ ਮੁੱਦੇ ਦੇ ਨੇੜੇ ਲਿਜਾ ਸਕਦੇ ਹਾਂ, ਪਰ ਮੁੱਦੇ ਨੂੰ ਹੱਲ ਤੁਸੀਂ ਕਰਨਾ। ਮੇਨ ਜਿਹੜੀ ਪਾਵਰ ਆ ਤੁਹਾਡੇ ਹੱਥ 'ਚ ਆ, ਉਹਨੂੰ ਬੇਸਿਕਲੀ ਠੱਗੀ ਤੁਹਾਡੀ ਹੋ ਰਹੀ ਆ, ਬਚਣਾ ਤੁਸੀਂ ਆ। ਸਾਡਾ ਮਕਸਦ ਆ ਵੀ ਤੁਹਾਨੂੰ ਤੁਹਾਡੇ ਸਾਹਮਣੇ ਐਕਚੁਅਲੀ ਜਿਹੜਾ ਉਹਨਾਂ ਦਾ ਨੰਗਾ ਚਿਹਰਾ ਕਰੀਏ ਵੀ ਕਿਸ ਕਿਸ ਤਰੀਕੇ ਨਾਲ ਫਰਾਡ ਹੋ ਰਹੇ ਆ, ਪਰ ਕਿਤੇ ਨਾ ਕਿਤੇ ਤੁਹਾਡੀ ਰਿਸਪੌਂਸਿਬਿਲਟੀ, ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਜਿਹੜੀ ਗਲਤੀ ਸੁਰਪ੍ਰੀਤ ਨੇ ਜਾਂ ਇਹਨਾਂ ਦੇ ਪਰਿਵਾਰ ਨੇ ਕੀਤੀ ਆ, ਕੱਲਾ ਟਰਸਟ ਕਰਕੇ, ਕੱਲਾ ਵਿਸ਼ਵਾਸ ਕਰਕੇ ਕਿ ਆਪਣੇ ਲੈਵਲ ਤੇ ਕੋਈ ਕਾਰਜ ਨਹੀਂ ਕੀਤਾ, ਉਹ ਗਲਤੀ ਕੋਈ ਹੋਰ ਬੱਚਾ ਨਾ ਦੁਹਰਾਵੇ।
ਦੇਖੋ ਜੀ, ਮੈਂ ਜਦੋਂ ਅਖੀਰੀ ਵਾਰੀ ਗਿਆ ਨਾ, ਅਖੀਰਲੇ ਬੰਦੇ ਕੋਲ, ਜਦੋਂ ਅਸੀਂ ਏਜੰਟ ਕੋਲ ਗਏ ਤੇ ਸਾਨੂੰ ਭਾਈ ਸਾਹਿਬ ਉਹ ਮੇਰਾ ਵੱਡਾ ਭਾਈ ਬਣ ਕੇ ਤੇ ਮੈਂ ਤੁਹਾਡੇ ਸੁਪਨੇ ਪੂਰੇ ਕਰ ਦੂੰਗਾ, ਇੱਦਾਂ ਕਰ ਦੂੰਗਾ, ਉਹ ਕਰ ਦੂੰਗਾ, ਬੜੀਆਂ ਵਧਾ ਵਧਾ ਕੇ ਗੱਲਾਂ ਕਰਦੇ। ਤੁਹਾਨੂੰ ਪਤਾ ਇਹ ਇਹ ਇੰਡਸਟਰੀ ਦੇ ਵਿੱਚ ਹੀ ਹੈ ਕੁਛ ਇੱਦਾਂ ਦਾ ਹੈਗਾ।
ਸਾਨੂੰ ਏਰੀਆ ਦੱਸ ਸਕਦੇ ਹੋ, ਉਹ ਕਿਸ ਏਰੀਏ ਤੋਂ ਬਿਲੋਂਗ ਕਰਦਾ ਸੀਗਾ?
ਦੇਖੋ, ਮੈਂ ਫੇਰ ਵੀ ਇੱਕ ਮੈਂ ਸਧਾਰਨ ਫੈਮਿਲੀ ਤੋਂ ਬਿਲੋਂਗ ਕਰਦਾ, ਕੱਲ੍ਹ ਨੂੰ ਕੋਈ ਉੱਪਰ ਥੱਲੇ ਵਾਲੀ ਗੱਲ ਹੁੰਦੀ, ਬਟ ਸਟਿਲ ਮੈਂ ਕਹਿ ਸਕਦਾ ਕਿ ਹਾਂ, ਮੋਹਾਲੀ ਦੇ ਜਿਹੜੇ ਬੰਦੇ ਆ ਨਾ, ਉਹ ਬਿਲਕੁਲ ਆਪਣਾ ਸੇਫ ਸਾਈਡ ਲੈ ਕੇ ਚੱਲਣ। ਉਹ ਕਦੀ ਇੱਦਾਂ ਸਿੱਧੀਆਂ ਗੱਲਾਂ 'ਤੇ ਕਦੀ ਵਿਸ਼ਵਾਸ ਨਾ ਕਰਨ। ਮੋਹਾਲੀ ਦੇ ਵਿੱਚ ਬਥੇਰੇ ਬੰਦੇ ਇੱਦਾਂ ਦੇ ਬੈਠੇ ਆ ਵੀ ਜਿਹੜੇ ਤੁਹਾਨੂੰ
ਨਹੀਂ, ਉਹ ਤਾਂ ਰਾਹੀ ਸਾਹਿਬ ਦੀ ਗੱਲ ਕਰੀਏ, ਰਾਹੀ ਸਾਹਿਬ ਜਲੰਧਰ 'ਚ ਬੈਠੇ ਆ, ਰਾਹੀ ਸਾਹਿਬ ਦਾ ਵੀ ਮੋਹਾਲੀ 'ਚ ਇੱਕ ਦਫ਼ਤਰ ਹੈਗਾ।
ਮੋਹਾਲੀ ਮੋਹਾਲੀ ਦਫ਼ਤਰ।
ਰਾਹੀ ਸਾਹਿਬ ਇਹ ਜਿੱਦਾਂ ਕਹਿ ਰਹੇ ਵੀ ਮੋਹਾਲੀ 'ਚ, ਇਹਨਾਂ ਦੇ ਕਹਿਣ ਦਾ ਮਤਲਬ ਆ ਵੀ ਜਿਸ ਬੰਦੇ ਨੇ ਇਹਨਾਂ ਨਾਲ ਚੀਟਿੰਗ ਕੀਤੀ ਉਹ ਮੋਹਾਲੀ ਤੋਂ ਬਿਲੋਂਗ ਕਰਦਾ।
ਦੇਖੋ ਸਿੱਧੂ ਸਾਹਿਬ, ਕਿਸੇ ਏਰੀਏ ਦੇ, ਹਾਂ ਨਹੀਂ ਭਾਜੀ, ਆਪਾਂ ਕਿਸੇ ਇੱਕ ਬੰਦੇ ਦੇ ਕਰਕੇ ਜਾਂ ਦੋ ਬੰਦੇ ਦੇ ਪਿੱਛੇ ਆਪਾਂ ਪੂਰੇ ਇੱਕ ਏਰੀਏ ਨੂੰ, ਪੂਰੀ ਇੱਕ ਕੌਮ ਨੂੰ ਜਾਂ ਪੂਰੀ community ਨੂੰ ਬਦਨਾਮ ਨਹੀਂ ਕਰ ਸਕਦੇ। ਠੀਕ ਆ, ਇਹ ਤੁਹਾਡੀ ਆਪਣੀ ਇੱਕ ਸੋਚ ਹੈ। ਚੱਲ ਗੱਲ ਹੋਵੇ ਮੋਹਾਲੀ ਦੀ, ਗੱਲ ਹੋਵੇ ਜਲੰਧਰ ਦੀ, ਗੱਲ ਹੋਵੇ ਅੰਮ੍ਰਿਤਸਰ ਦੀ, ਜਿੰਨਾ ਜਿੱਥੇ ਫਰਾਡ ਹੋਇਆ, ਹੁਣ ਜੇ ਕਹਿੰਦਾ ਜਲੰਧਰ ਫਰਾਡ ਹੋ ਗਿਆ ਤੁਹਾਨੂੰ ਸਾਰੇ ਜਲੰਧਰ ਹੀ ਫਰਾਡ ਲੱਗਣੇ ਆ। ਸੋ ਇਹ ਸੱਚਾਈ ਨਹੀਂ ਹੈ। ਬੇਸਿਕਲੀ ਜੋ ਤੁਸੀਂ ਸੱਚ ਦੁਹਰਾਇਆ, ਮੈਂ ਫਿਰ ਅੱਜ ਉਹੀ ਗੱਲ ਰਿਪੀਟ ਕਰਨਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਬਾਹਰ ਜਾਣ ਦੀ ਗੱਲ ਕਰਦੇ ਹੋ, ਚੰਗਾ ਕੱਕਾ ਕੰਸਲਟੈਂਟ ਦੀ ਚੋਣ ਕਰ ਲਓ। ਜੇ ਚੰਗਾ, ਹੁਣ ਬੜਾ ਫਰਕ ਹੈ ਇੱਕ ਕੰਸਲਟੈਂਟ ਕੌਣ ਹੈ ਤੇ ਇੱਕ ਟਰੈਵਲ ਏਜੰਟ ਕੌਣ, ਜਿਹੜੇ ਸਿਰਫ ਆਪਣਾ ਝੋਲਾ ਭਰਨਾ, ਆਪਣੀਆਂ ਉਹਨੇ ਹੱਟੀਆਂ ਚਲਾਉਣੀਆਂ। ਅੱਜ ਇਸ ਇੰਡਸਟਰੀ ਵਿੱਚ ਇਤਰਾਜ਼ ਦੀ ਸਾਡੇ punjab ਦੀ ਹੈ ਕਿ ਕਈ ਕਾਲੀਆਂ ਭੇਡਾਂ ਆ ਚੁੱਕੇ ਨੇ।
ਸਾਡੇ ਸਾਡੇ ਲੋਕਾਂ ਨੂੰ ਇਹ ਕਿਵੇਂ ਪਤਾ ਲੱਗੂਗਾ ਕਿ ਇਹ ਝੋਲਾ ਭਰਨ ਵਾਲਾ ਬੰਦਾ, ਜਿੱਦਾਂ ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਇਹ ਬੰਦਾ ਝੋਲਾ ਭਰਨ ਵਾਲਾ ਜਾਂ ਇਹ ਚੰਗਾ ਕੰਸਲਟੈਂਟ ਆ, ਇਹਦੇ ਲਈ ਹੋਰ ਲੋਕ ਕਿ ਕਿਸ ਤਰੀਕੇ ਨਾਲ ਉਹਨੂੰ ਦੇਖਣ? ਕੋਈ ਥਰਮਾਮੀਟਰ ਤਾਂ ਹੈ ਨਹੀਂ ਹੈ ਜਿਹੜਾ ਲਗਾ ਕੇ ਦੇਖਿਆ ਜਾ ਸਕਦਾ।
ਸਿੱਧੂ ਸਾਹਿਬ ਕਹਿੰਦੇ ਘਰ ਦੇ ਭਾਗ ਨਾ ਚੁਬਾਰੇ ਤੋਂ ਪਤਾ ਲੱਗ ਜਾਂਦੇ ਕਿ ਬੰਦੇ ਦਾ ਮੋਹਰਲਾ ਚੁਬਾਰਾ ਕਿੱਦਾਂ ਦਾ ਨਾ। ਤੇ ਜਦੋਂ ਕਿਸੇ ਕੰਸਲਟੈਂਟ ਦੇ ਦਫ਼ਤਰ ਜਾਓ, ਉੱਥੇ ਜਾ ਕੇ ਜਿਹੜੀ ਤੁਹਾਨੂੰ ਵਾਈਬਸ ਹੋਣਗੀ ਨਾ, ਜੇ ਤਾਂ ਉੱਥੇ ਲੱਡੂ ਦੇ ਡੱਬੇ ਵੰਡੇ ਜਾਣ ਡੇ ਤੇ ਲੱਗਦਾ ਪਤਾ ਕਿ ਵਾਕਈ ਵੀਜ਼ੇ ਆਉਣ ਡੇ, ਤੇ ਜੇ ਉੱਥੇ ਜਿੱਦਾਂ ਇਹਨਾਂ ਨਾਲ ਹੋਇਆ, ਇੱਥੇ ਉਹਨੇ ਜਾ ਕੇ ਹੋਰ ਚਾਰ ਬੰਦੇ ਰੌਲਾ ਪਾਉਣ ਡੇ ਹੋਣਗੇ ਤਾਂ ਪਤਾ ਲੱਗਦਾ ਕਿ ਵਾਕਈ ਇਹ ਕੰਸਲਟੈਂਟ ਦੇ ਪੱਲੇ ਕੁਛ ਨਹੀਂ। ਇਸ ਤੋਂ ਇਲਾਵਾ ਅੱਜ ਕੱਲ੍ਹ ਜਿੱਦਾਂ ਟੈਕਨੋਲੋਜੀ ਦਾ ਯੁੱਗ ਹੈ, ਸੋਸ਼ਲ ਮੀਡੀਆ ਜ਼ਮਾਨਾ ਹੈ, ਹਰ ਇੱਕ ਬੰਦੇ ਡਿਟੇਲ, ਹਰ ਇੱਕ ਕੰਪਨੀ ਡਿਟੇਲ ਇੰਟਰਨੈਟ ਤੋਂ ਲੱਭੀ ਜਾ ਸਕਦੀ ਹੈ। ਹਰ ਇੱਕ ਦਾ ਫੇਸਬੁੱਕ ਪੇਜ ਹੋਏਗਾ, ਫੇਸਬੁੱਕ ਆਈਡੀ ਹੋਏਗੀ, ਉਹਨਾਂ ਦੇ ਕਮੈਂਟਸ, ਉਹਨਾਂ ਦੇ ਰਿਵਿਊਜ਼ ਚੈੱਕ ਕੀਤੇ ਜਾ ਸਕਦੇ ਆ। ਐਂਡ ਦਸ ਸਾਲ ਦਾ ਟਰੈਕ ਰਿਕਾਰਡ ਚੈੱਕ ਕਰੋ ਕਿ ਉਹ ਕੰਸਲਟੈਂਟ ਜੋ ਦਾਅਵੇ ਕਰ ਰਿਹਾ ਵਾਕਿਆ ਅਜੇ ਤੱਕ ਉਹਨੇ ਸਕਸੈਸ ਸਟੋਰੀ ਦਿੱਤੀਆਂ ਹੈ ਕਿ ਨਹੀਂ ਹੈ। ਮੈਂ ਮੰਨਦਾ ਇਸ ਚੀਜ਼ ਦਾ, ਸਾਡੇ ਵੀਜ਼ੇ ਰਿਫਿਊਜ਼ ਹੁੰਦੇ ਆ। ਹੁਣ ਸਾਡਾ ਵੀ ਕੈਨੇਡਾ ਦੇ ਸਾਢੇ ਪੰਜ ਬੈਂਡ ਦੇ ਰਿਫਿਊਜ਼ ਹੋਏ, ਸਾਢੇ ਪੰਜ ਦੇ ਵੀਜ਼ੇ ਲੱਗੇ ਵੀ। ਜਦੋਂ ਵੀਜ਼ੇ ਲੱਗਦੇ ਨੇ, ਅਸੀਂ ਉਸ ਤਰੀਕੇ ਪ੍ਰਮੋਸ਼ਨ ਸ਼ੁਰੂ ਕਰਦੇ ਹਾਂ। ਸੋ ਅਸੀਂ ਵੀ ਕੋਈ ਰੱਬ ਨਹੀਂ ਇਸ ਇੰਡਸਟਰੀ 'ਚ, ਜੇ ਵੀਜ਼ਾ ਲੱਗਦਾ ਤਾਂ ਰਿਫਿਊਜ਼ਲ ਵੀ ਲੱਗਦੀ ਹੈ। ਐਂਡ ਮੈਨੂੰ ਲੱਗਦਾ ਮੈਂ ਇਕੱਲਾ ਇਹੋ ਜਿਹਾ ਕੰਸਲਟੈਂਟ ਆ punjab 'ਚ ਜਿਹੜਾ ਕਿਸੇ ਮੰਚ ਤੇ ਬੈਠ ਕੇ ਵੀਜ਼ੇ ਵੀ ਦੱਸਦਾ ਔਰ ਆਪਣੀ ਰਿਫਿਊਜ਼ਲ ਵੀ ਦੱਸਦਾ। ਤੇ ਜੇ ਆਪਣੀ ਜਦੋਂ ਆਪਾਂ ਮੈਦਾਨ 'ਚ ਖੇਡਾਂਗੇ, ਜਾਂ ਜਿੱਤ ਹੋਏਗੀ ਜਾਂ ਹਾਰ ਹੋਏਗੀ, ਬਟ ਇੱਕ ਚੰਗਾ ਕੰਸਲਟੈਂਟ ਉਹ ਹੈ ਜੋ ਇੱਕ ਹਾਰ ਤੋਂ ਸਿੱਖਦਾ, ਜਾਣੀ ਕਿ ਇੱਕ ਰਿਫਿਊਜ਼ਲ ਤੋਂ ਕੁਝ ਲਰਨ ਕਰਕੇ ਅੱਗੇ ਲਰਨ ਅੱਗੇ ਅੱਗੇ ਉਹਨੂੰ ਰਿਪੀਟ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਬਟ ਜਿਸ ਬੰਦੇ ਦਾ ਮਕਸਦ ਸਿਰਫ ਆਪਣੀ ਦੁਕਾਨਾਂ ਚਲਾਉਣੀ ਹੈ, ਉਹਨੇ ਵਾਅਦੇ ਕਰਨੇ, ਉਹਦਾ ਕੰਸਲਟੈਂਸੀ ਨਾਲ ਉਹਦਾ ਕਿਸੇ ਬੱਚੇ ਦੇ ਭਵਿੱਖ ਵੱਲ ਉਹਨਾਂ ਕੋਈ ਲੈਣ ਦੇਣ ਨਹੀਂ, ਉਹਨੂੰ ਸਿਰਫ ਇਹ ਪਤਾ ਹੈ ਵੀ ਮੈਂ ਆਪਣੇ ਐਡ ਦੇ ਖਰਚੇ ਕੱਢਣੇ ਨੇ, ਆਪਣੇ ਸਟਾਫ ਦੀਆਂ ਤਨਖਾਹਾਂ ਕੱਢਣੀਆਂ ਤੇ ਪਲੱਸ ਆਪਣੇ ਖਰਚੇ ਘਰ ਦੇ ਕੱਢਣੇ।
ਸੋ ਇਸ ਤਰ੍ਹਾਂ ਨਾ ਤੁਸੀਂ ਜਿੱਤ ਹਾਰ ਦੀ ਗੱਲ ਕੀਤੀ ਰਾਹੀ ਸਾਹਿਬ, ਇਹ ਤਾਂ ਜਿੱਤ ਕੇ ਵੀ ਹਾਰ ਗਏ, ਜੋ ਤਰਾਸਦੀ ਇਹਨਾਂ ਦੀ ਹੈ, ਜਿੱਤ ਕੇ ਵੀ ਹਾਰੇ ਹੋਏ ਆ, ਤਾਂ ਫਿਰ
ਬਿਲਕੁਲ ਬਿਲਕੁਲ ਬਿਲਕੁਲ।
ਪਰ ਮੈਨੂੰ ਲੱਗਦਾ ਕਿ ਆਪਣੇ ਅੱਜ ਦੀ ਗੱਲਬਾਤ ਤੋਂ ਇਹਨਾਂ ਨੂੰ ਰਿਅਲਾਈਜ਼ ਜ਼ਰੂਰ ਹੋ ਗਿਆ ਹੋਊਗਾ, ਸਾਨੂੰ ਬੱਚਿਆਂ ਨੂੰ ਭੇਜਣ ਤੋਂ ਪਹਿਲਾਂ ਖੁਦ ਇੱਕ ਵਾਰ ਆਪ ਆਪਣੇ ਲੈਵਲ ਤੇ
ਵੀ।
ਹੂੰ
ਰਿਸਰਚ ਕਰਨੀ ਚਾਹੀਦੀ ਸੀ ਵੀ ਵਾਕਈ ਜਿਹੜੇ ਏਜੰਟ ਨੇ ਸਾਡੇ ਨਾਲ ਦਾਅਵੇ ਕੀਤੇ ਜਾਂ ਵਾਅਦੇ ਕੀਤੇ ਸੀ ਉਹ ਕਿੰਨੇ ਕੁ ਸੱਚਾਈ ਨੇ। ਸੋ ਤੁਸੀਂ ਵੀ ਤੁਸੀਂ ਵੀ ਤੁਹਾਡੇ ਤੁਹਾਡੇ ਨਾਲ ਵੀ ਸੁਪ੍ਰੀਤ ਵਾਂਗੂ ਇੱਧਰ ਪਰਿਵਾਰ ਨਾਲ ਨਾ ਹੋਵੇ, ਉਸ ਤੋਂ ਪਹਿਲਾਂ ਜਦੋਂ ਵੀ ਕਿਸੇ ਕੰਸਲਟੈਂਟ ਦੇ ਦਫ਼ਤਰ ਜਾਣਾ, ਪਹਿਲਾਂ ਉਸ ਬੰਦੇ ਬਾਰੇ, ਕੰਸਲਟੈਂਟ ਬਾਰੇ ਉਹਦੀ ਪੁਣ ਛਾਣ ਜ਼ਰੂਰ ਕਰ ਲਓ ਕਿ ਉਹ punjab ਸਰਕਾਰ ਤੋਂ ਮਨਜ਼ੂਰਸ਼ੁਦਾ ਕੰਸਲਟੈਂਟ ਹੈ ਕਿ ਨਹੀਂ ਹੈ, ਜਿਹੜੀ ਕੰਟਰੀ ਦੇ, ਜਿਹੜੇ ਕਾਲਜ, ਜਿਹੜੇ ਯੂਨੀਵਰਸਿਟੀ ਬਾਰੇ ਗੱਲ ਕਰ ਰਿਹਾ, ਕਿ ਉਹਦਾ ਡਾਇਰੈਕਟ ਉਹਦੇ ਨਾਲ ਟਾਈ ਅਪ ਹੈ ਕਿ ਨਹੀਂ ਹੈ, ਜਿਹੜੀ ਕੰਟਰੀ ਤੋਂ ਭੇਜਣ ਦੀ ਗੱਲ ਕਰ ਰਿਹਾ ਉਹ ਆਪ ਖੁਦ ਉਸ ਕੰਟਰੀ ਦੇ ਐਜੂਕੇਸ਼ਨ ਸਿਸਟਮ ਬਾਰੇ ਕਿੰਨਾ ਕੁ ਜਾਣਦਾ ਜਾਂ ਆਪ ਕਿੰਨਾ ਕੁ ਟਰੈਵਲ ਕਰ ਚੁੱਕਿਆ ਜਾਂ ਅੱਜ ਤੱਕ ਉਹਦੀਆਂ ਸਕਸੈਸ ਸਟੋਰੀਜ਼ ਕੀ ਆ। ਮੇਰੇ ਵਰਗੇ ਨੇ ਇਸ ਮੰਚ ਤੇ ਦਸ ਵੀਜ਼ੇ ਦਿਖਾਤੇ, ਪਰ ਇਹ ਵੀ ਦੇਖੋ ਨਾ ਪਿੱਛੇ ਨੱਬੇ ਰਿਫਿਊਜ਼ਲ ਵੀ ਤਾਂ ਹੋਣਗੇ, ਉਹ ਕਿੰਨੇ ਆ ਪਿੱਛੇ ਕਿੰਨੇ ਵੀਜ਼ੇ ਲੱਗੇ, ਉਹ ਸਕਸੈਸ ਸਟੋਰੀ ਦੇਖਣ ਦੀ ਲੋੜ ਹੈ।
ਸੋ ਮੁੱਕਦੀ ਗੱਲ ਇੱਥੇ ਆ ਕੇ ਆਪਣੇ ਆਪ ਨੂੰ ਸਿਆਣਾ ਹੋਣਾ ਪੈਣਾ, ਕਿਉਂਕਿ ਭਵਿੱਖ ਤੁਹਾਡਾ, ਜ਼ਿੰਦਗੀ ਤੁਹਾਡੀ। ਜੇ ਸਵਰਗਾਂ ਦੇ ਝੂਟੇ ਲੈਣੇ, ਮਰਨਾ ਆਪ ਨੂੰ ਪੈਣਾ। ਤੇਰੇ ਚੰਗਾ ਭਵਿੱਖ ਲੈਣਾ ਤੇ ਪੁਣ ਛਾਣ ਰਿਸਰਚ ਆਪਣੇ ਆਪ ਹੀ ਕਰਨੀ ਪੈਣੀ ਭਾਜੀ।
ਸੁਪ੍ਰੀਤ ਜੀ, ਤੁਸੀਂ ਰਾਹੀ ਸਾਹਿਬ ਨੂੰ ਵੀ ਸੁਣਿਆ ਕਿ ਹਰ ਬੰਦਾ ਹਰ ਸ਼ਹਿਰ ਦੇ ਵਿੱਚ ਜਾਂ ਸ਼ਹਿਰ ਦੇ ਨਾਮ ਤੇ ਜਾਂ ਵੈਸੇ ਹਰ ਤਰ੍ਹਾਂ ਦਾ ਬੰਦਾ ਨਹੀਂ ਹੁੰਦਾ, ਕਈ ਚੰਗੇ ਲੋਕ ਵੀ ਆ ਵਿੱਚ, ਕਈ ਮਾੜੇ ਲੋਕ ਵੀ ਆ।
ਹੂੰ ਹੂੰ ਹੂੰ
ਤੁਹਾਡਾ ਅਨੁਭਵ ਜਿਹੜਾ ਹੈਗਾ ਉਹ ਮੋਹਾਲੀ ਦੇ ਨਾਲ ਕਾਫੀ ਮਾੜਾ ਰਿਹਾ ਜਿੱਦਾਂ ਤੁਸੀਂ ਦੱਸਿਆ, ਤੇ ਤੁਹਾਨੂੰ ਲੱਗਾ ਵੀ ਕਿਤੇ ਨਾ ਕਿਤੇ ਤੁਹਾਡੇ ਤੋਂ ਇਹ ਗਲਤੀ ਹੋਈ ਆ ਪੁਣ ਛਾਣ ਕਰਨ 'ਚ, ਵੀ ਤੁਹਾਨੂੰ ਵੀ ਇਹ ਧਿਆਨ ਦੇਣਾ ਚਾਹੀਦਾ ਸੀ?
ਬਿਲਕੁਲ ਬਿਲਕੁਲ ਜੀ, ਹਾਂਜੀ। ਜਿੱਦਾਂ ਸੰਧੂ ਸਾਹਿਬ ਸੰਧੂ ਸਾਹਿਬ ਗੱਲ ਇੱਦਾਂ ਕਿ ਮੈਂ ਜੇ ਗੱਲ ਸੁਣਦਾ ਰਾਹੀ ਸਾਹਿਬ ਦੀ ਤੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੱਥ ਦੀਆਂ, ਮੈਂ ਮੰਨ ਸਕਦਾ ਇਸ ਗੱਲ ਨੂੰ ਕਿ ਬਟ ਉਸ ਟਾਈਮ 'ਤੇ ਕੀ ਹੋਇਆ ਸੀ, ਸਾਨੂੰ ਬੁਲਾ ਕੇ ਸਾਨੂੰ ਜੀ ਕੌਫੀਆਂ ਪੁੱਛ ਲੈਂਦੇ ਆ, ਸਾਨੂੰ ਆਹ ਪੁੱਛ ਲੈਂਦੇ, ਆਹ ਕਰ ਲਓ, ਅਤੇ ਅਸੀਂ ਜੋ ਉਹਨਾਂ ਨੇ ਕਹਿ ਤਾ ਅਸੀਂ ਮੰਨੀ ਗਏ ਵੀ ਠੀਕ ਹੈ, ਸਾਡੇ ਟੱਬਰ ਵਰਗਾ ਹੀ ਬੰਦਾ।
ਨਹੀਂ, ਕੌਫੀ ਤਾਂ ਚੰਗਾ ਬੰਦੇ ਵੀ ਪੁੱਛ ਸਕਦੇ ਨਾ, ਕੌਫੀ ਤਾਂ ਤੁਹਾਨੂੰ ਰਾਹੀ ਸਾਹਿਬ ਵੀ ਪੁੱਛ ਸਕਦੇ ਆ।
ਹਾਂ, ਪਰ ਗੱਲ ਇਹ ਇੱਥੇ ਗੱਲ ਉਹਨੇ ਕੀ ਕੀਤੀ ਹੈ, ਉਹ ਕਹਿੰਦਾ ਵੀ ਆਹ ਲਓ ਜੀ ਤੁਸੀਂ ਬਸ ਆਪਣਾ ਹੀ ਆਪਣਾ ਹੀ ਸਮਝੋ ਸਾਰਾ ਕੁਝ। ਅਸੀਂ ਉਹਨੂੰ ਇਹ ਕਹੀ ਜਾਂਦੇ, ਉਹ ਕਹਿੰਦਾ ਲਿਓ ਪੈਸੇ ਲਈ ਚਲੋ, ਲਈ ਚਲੋ, ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ। ਸੋ ਮੈਨੂੰ ਲੱਗ ਰਿਹਾ ਹੈ ਕਿ ਕਿਤੇ ਇੱਕ ਲੁਹਾਵਣੀ ਜਿਹੇ ਹਿਸਾਬ ਨਾਲ।
ਦੋਸਤੋ, ਮੈਂ ਹੁਣ ਇਸ ਪ੍ਰੋਗਰਾਮ ਨੂੰ ਮੁੱਦੇ ਦੇ ਨੇੜੇ ਲੈ ਕੇ ਜਾ ਰਿਹਾ। ਜੋ ਮੈਂ ਰਿਜ਼ਲਟ ਕੱਢਿਆ ਅੱਜ ਦੇ ਵਾਰਤਾਲਾਪ ਤੋਂ, ਕਿਤੇ ਨਾ ਕਿਤੇ ਸਾਨੂੰ ਖੁਦ ਨੂੰ ਸੁਚੇਤ ਹੋਣ ਦੀ ਲੋੜ ਆ, ਸਾਨੂੰ ਖੁਦ ਨੂੰ ਜਾਣਨ ਦੀ ਲੋੜ ਆ ਕਿ ਸਾਹਮਣੇ ਵਾਲਾ ਬੰਦਾ ਸਾਡੇ ਨਾਲ ਫਰਾਡ ਤਾਂ ਨਹੀਂ ਕਮਿਟ ਕਰ ਰਿਹਾ। ਸਾਨੂੰ ਖੁਦ ਨੂੰ ਪ੍ਰੋਗਰਾਮ ਤੇ ਰਿਸਰਚ ਕਰਨ ਦੀ ਲੋੜ ਆ, ਕਾਲਜ ਬਾਰੇ ਜਾਣਨ ਦੀ ਲੋੜ ਆ, ਕੰਸਲਟੈਂਟ ਦੀ ਹਿਸਟਰੀ ਬਾਰੇ ਜਾਣਨ ਦੀ ਲੋੜ ਆ, ਕੰਸਲਟੈਂਟ ਦੀ ਨੌਲੇਜ ਬਾਰੇ ਜਾਣਨ ਦੀ ਲੋੜ ਆ, ਉਹਦੀ ਐਜੂਕੇਸ਼ਨ ਬਾਰੇ, ਉਹਦੇ ਭਾਈਚਾਰਕ ਸਾਂਝ ਬਾਰੇ, ਸਮਾਜਿਕ ਇਮੇਜ ਬਾਰੇ ਜਾਣਨ ਦੀ ਲੋੜ ਆ। ਤੇ ਰਾਹੀ ਸਾਹਿਬ, ਤੁਸੀਂ ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਇੱਕ ਆਡੀਅੰਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਉਹਦੇ ਬਾਰੇ ਥੋੜਾ?
ਸੁਨੇਹਾ ਮੇਰੇ ਇਹੋ ਜਿਹੀ, ਜਦੋਂ ਤੁਸੀਂ ਆਪਣਾ ਇੱਕ ਚੰਗਾ ਭਵਿੱਖ ਬਣਾਉਣਾ ਨਾ, ਮੈਂ ਅੱਗੇ ਵੀ ਕਿਸੇ ਮੰਚ ਤੇ ਬੋਲਿਆ ਸੀ, ਇੱਕ ਚੰਗੇ ਕੰਸਲਟੈਂਟ ਦੀ ਚੋਣ ਕਰ ਲਓ, ਚੰਗਾ ਕੱਕਾ ਕਰੀਅਰ ਮਿਲ ਜੂਗਾ। ਤੇ ਇੱਕ ਚੰਗਾ ਕੱਕਾ ਤੁਹਾਡੇ ਚਾਰ ਕੱਕੇ ਸਵਾਰ ਦਿੰਦਾ। ਜੇ ਤੁਸੀਂ ਸਟੂਡੈਂਟ ਵੀਜ਼ੇ ਦੀ ਗੱਲ ਕਰਦੇ ਹੋ ਤੇ ਇੱਕ ਚੰਗਾ ਕੱਕਾ ਕੰਸਲਟੈਂਟ ਤੁਹਾਨੂੰ ਚੰਗਾ ਕੱਕਾ ਕੰਟਰੀ ਬਾਰੇ ਗਾਈਡ ਕਰੇਗਾ, ਚੰਗਾ ਕੱਕਾ ਕਾਲਜ ਬਾਰੇ ਗਾਈਡ ਕਰੇਗਾ, ਚੰਗਾ ਕੱਕਾ ਕਰੀਅਰ ਬਾਰੇ ਗਾਈਡ ਕਰੇਗਾ। ਜਿਹੜਾ ਕੋਰਸ ਚੱਲ ਲੈ ਕੇ ਤੁਸੀਂ ਚੱਲੇ ਹੋ, ਚੰਗਾ ਕੱਕਾ ਕੋਰਸ ਬਾਰੇ ਗਾਈਡ ਕਰੇਗਾ ਤੇ ਇੱਕ ਚੰਗਾ ਕੱਕਾ ਕਰੀਅਰ ਬਣਾ ਦੂਗਾ। ਤੇ ਜੇ ਤੁਹਾਡਾ ਪਹਿਲਾ ਕੱਕਾ ਕੰਸਲਟੈਂਟ ਵਾਲਾ ਗਲਤ ਹੋ ਗਿਆ, ਸਾਰੇ ਕੱਕੇ ਗਲਤ ਕਰ ਦੇਣੇ। ਸੋ ਬੇਸਿਕਲੀ ਜਦੋਂ ਤੁਸੀਂ ਆਪਣਾ ਭਵਿੱਖ ਬਣਾਉਣਾ ਹੈ, ਬਾਹਰ ਜਾਣ ਦੀ ਗੱਲ ਕਰਦੇ ਹੋ, ਟੂਰਿਸਟ ਵੀਜ਼ਾ ਤੇ, student visa ਤੇ ਜਾਂ PR Immigration ਤੇ, ਇੱਕ ਤਾਂ ਚਲੋ ਮੋਹਾਲੀ ਦੀ ਗੱਲ ਨਹੀਂ ਕਰਦੇ, punjab ਦੇ ਵਿੱਚ ਬੜਾ ਸਬਜ਼ਬਾਗ ਵਿਖਾ ਕੇ ਲੋਕਾਂ ਨੂੰ ਵਰਕ ਪਰਮਿਟ ਨਾਲ ਬੜੀ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਮੈਂ ਇਸ ਮੰਚ ਤੇ ਇੱਕ ਅਨਾਉਂਸ ਵੀ ਕਰਨਾ ਚਾਹੁੰਦਾ, ਮੈਂ ਤੇਰਾਂ ਸਾਢੇ ਤੇਰਾਂ ਸਾਲ ਦੇ ਕਰੀਅਰ ਵਿੱਚ ਅੱਜ ਤੱਕ ਕੋਈ ਦਸਵੀਂ ਬਾਰ੍ਹਵੀਂ ਪੜ੍ਹਿਆ ਬੰਦਾ Canada, America, Australia work permit ਜਾਂਦਾ ਨਹੀਂ ਵੇਖਿਆ। ਜੇ ਤੁਸੀਂ ਕਿਸੇ ਨੇ ਬੰਦਾ ਜਾਂਦਾ ਵੇਖਿਆ, ਮੈਨੂੰ ਆ ਕੇ ਅਵੇਅਰ ਜ਼ਰੂਰ ਕਰਿਓ। ਸੋ ਬੇਸਿਕਲੀ ਹੁੰਦਾ ਕੀ ਹੈ ਕਿ ਆਪਾਂ ਆਪ ਕਿਤੇ ਨਾ ਕਿਤੇ ਆਪਣੀ ਜੋ ਕਮਜ਼ੋਰੀ ਹੁੰਦੀ ਨਾ, ਉਹਨੂੰ ਦਬਾ ਕੇ ਉਸ ਜਿਹੜੀ ਐਡਵਰਟੀਜ਼ਮੈਂਟ ਲੱਗਦੀ ਜਿਹੜੀ ਤੁਹਾਨੂੰ ਭਰਮਾਉਂਦੀ ਹੈ ਜਾਂ ਅਟਰੈਕਟ ਕਰਦੀ ਆ, ਉਹਦੇ ਵੱਲ ਜਾਣ ਦੀ ਕੋਸ਼ਿਸ਼ ਕਰਦੇ ਆ। ਆਪਣੇ ਆਪ ਨੂੰ ਸਿਆਣੇ ਹੋਣ ਦੀ ਲੋੜ ਹੈ।
ਦੋਸਤੋ, ਉਹੀ ਗੱਲ ਮੁੱਕਦੀ ਆ ਵੀ ਆਪਣੇ ਆਪ ਨੂੰ ਰਿਸਰਚ ਕਰਨ ਦੀ, ਆਪਣੇ ਆਪ ਵਿੱਚ ਸੁਧਾਰ ਕਰਨ ਦੀ, ਆਪਣੀ ਨੌਲੇਜ 'ਚ ਵਾਧਾ ਕਰਨ ਦੀ ਜ਼ਰੂਰਤ ਆ। ਅੱਜ ਕੱਲ੍ਹ ਇੰਟਰਨੈਟ ਹਰ ਬੰਦੇ ਦੇ ਹੱਥ ਦੇ ਵਿੱਚ ਹੈਗਾ, ਤੁਸੀਂ ਇੰਟਰਨੈਟ ਦੇ ਜ਼ਰੀਏ ਜਾਂ ਕਿਸੇ ਵੀ ਸਿਸਟਮ ਦੇ ਜ਼ਰੀਏ ਪ੍ਰੋਪਰ ਰਿਸਰਚ ਕਰ ਸਕਦੇ ਹੋ। ਹਰ ਵਾਰ ਦੀ ਤਰ੍ਹਾਂ ਨੈਕਸਟ ਵੀਕ ਫਿਰ ਮਿਲਾਂਗੇ ਕਿਸੇ ਨਵੇਂ ਚਿਹਰਿਆਂ ਦੇ ਨਾਲ, ਨਵੇਂ ਮੁੱਦੇ ਤੇ ਕਰਾਂਗੇ ਗੱਲਬਾਤ। ਤਦ ਤੱਕ ਲਈ ਧੰਨਵਾਦ।